ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ, ਲੇਖਕ ਅਤੇ ਸਰਗਰਮ ਸਮਾਜਿਕ ਕਾਰਕੁਨ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਬਿਰਦੀ ਗਲੋਬਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਓਂਕਾਰ ਸਿੰਘ ਫਰੈਜ਼ਨੋ, ਗੁਰਨਾਮ ਸਿੰਘ ਐਂਟੀਲੋਪ, ਜਰਨੈਲ ਸਿੰਘ ਸਿਐਟਲ, ਮਨਦੀਪ ਢਿੱਲੋਂ ਯੂਬਾ ਸਿਟੀ, ਲਾਲੀ ਸਿੰਘ ਗਰੇਵਾਲ ਫਰੀਮੌਂਟ ਤੇ ਪਰਮਜੀਤ ਸਿੰਘ ਦਾਖਾ ਬਰਕਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦਾ ਅਖੀਰਲਾ ਪ੍ਰੋਗਰਾਮ ਹੈ, ਯਾਨੀ ਕਿ ਇਕੱਤੀ ਦਸੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਹੁਣ ਆਪਣੀ ਮੁਲਾਕਾਤ ਇਸ ਪ੍ਰੋਗਰਾਮ ਦੇ ਵਿੱਚ ਵੀਹ ਸੌ ਛੱਬੀ ਦੇ ਵਿੱਚ ਹੋਵੇਗੀ ਤੇ ਅਸੀਂ ਕਾਮਨਾ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਨਵਾਂ ਵਰ੍ਹਾ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀਆਂ ਲੈ ਕੇ ਆਵੇ ਤੇ ਤੁਸੀਂ ਰਿਸ਼ਤਿਆਂ ਦਾ ਨਿੱਘ ਮਾਣਦੇ ਹੋਏ ਵਧੀਆ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰੋ। ਸ਼ਰਮਾ ਜੀ, ਕੁਝ ਸਮੇਂ ਬਾਅਦ, ਕੁਝ ਘੰਟਿਆਂ ਬਾਅਦ ਨਵੇਂ ਵਰ੍ਹੇ ਨੇ ਦਸਤਕ ਦੇ ਦੇਣੀ ਹੈ ਤੇ ਤੁਹਾਨੂੰ ਵੀ ਇਸ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।
ਬਿਲਕੁਲ ਜੀ, ਸਾਡੇ ਵਾਲੀ ਵਾਲੀ ਜਿਹੜੀ ਘੜੀ ਵਾਲੀ ਗੱਡੀ ਹੈ ਉਹ ਮੁੜੀ ਮਾੜੀ ਜਿਹੀ ਅੱਗੇ ਚੱਲਦੀ ਹੈ, ਇਸ ਲਈ ਸਾਡੇ ਨਵਾਂ ਸਾਲ ਆ ਗਿਆ ਤੇ ਇੱਧਰ ਅਮਰੀਕਾ ਵਾਲੇ ਪਾਸੇ ਅਜੇ ਆਉਣਾ।
ਜੀ ਜੀ
ਸੋ ਇਸ ਲਈ ਸਾਰਿਆਂ ਨੂੰ, ਸਾਡੇ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਾਡੇ ਚਾਹਣ ਵਾਲਿਆਂ ਨੂੰ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੂੰ, ਸਭ ਨੂੰ ਨਵੇਂ ਵਰ੍ਹੇ ਦੀ ਬਹੁਤ ਬਹੁਤ ਮੁਬਾਰਕ ਜੀ।
ਜੀ ਤੇ ਸ਼ਰਮਾ ਜੀ, ਖਬਰਾਂ ਦੀ ਸ਼ੁਰੂਆਤ ਇਸੇ ਤੋਂ ਹੀ ਕਰ ਲਈਏ। ਲੱਖਾਂ ਸ਼ਰਧਾਲੂਆਂ ਨੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਜੀ।
ਬਿਲਕੁਲ ਪ੍ਰਵੀਨ ਜੀ, ਆਪਣੇ ਇੱਕ ਆਮ ਰਵਾਇਤ ਹੈ ਕਿ ਕੋਈ ਵੀ ਚੰਗਾ ਕਾਜ ਹੋਵੇ, ਚੰਗਾ ਦਿਨ ਹੋਵੇ ਤਾਂ ਅਸੀਂ ਗੁਰੂ ਘਰ, ਮੰਦਰ ਹੈ ਨਾ, ਆਪਣੇ ਜਿਸ ਨੂੰ ਅਕੀਦੇ ਨੂੰ ਮੰਨਦੇ ਹਾਂ, ਜਿਸ ਨੂੰ ਉਸ ਥਾਂ ਤੇ ਜਾ ਕੇ ਆਪਾਂ ਉਹਦੀ ਸ਼ੁਰੂਆਤ ਚਾਹੁੰਦੇ ਹਾਂ।
ਜੀ ਹੂੰ
ਸੋ ਠੀਕ ਹੈ, ਇਹ ਪੁਰਾਣੀ ਸਾਡੀ ਇੱਕ ਚੰਗੀ ਪਿਰਤ ਤੁਰੀ ਆਉਂਦੀ ਹੈ ਤੇ ਉਸ ਪਿਰਤ ਨੂੰ ਅਜੇ ਵੀ ਸਾਡੇ ਕਿੰਨੇ ਹੀ ਲੋਕਾਂ ਨੇ ਉਸ ਨੂੰ ਜਿਉਂਦਿਆਂ ਰੱਖਿਆ ਹੋਇਆ। ਮੈਂ ਦੇਖ ਰਿਹਾ ਸੀਗਾ ਕਿ ਕੱਲ੍ਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲੱਖਾਂ ਦੀ ਗਿਣਤੀ ਸ਼ਰਧਾਲੂ ਅੱਪੜ ਚੁੱਕੇ ਨੇ ਤੇ ਅੱਜ ਵੀ ਵੱਡੀ ਗਿਣਤੀ ਸ਼ਰਧਾਲੂ ਉੱਥੇ ਪਹੁੰਚਣਗੇ।
ਜੀ
ਕਈਆਂ ਨੇ ਉੱਥੇ ਰਾਤ ਰੁਕੇ ਨੇ, ਕਈ ਰਾਤ ਮਤਲਬ ਕਿ ਅੱਜ ਸਵੇਰੇ ਤੜਕੇ ਇਸ਼ਨਾਨ ਕਰਕੇ ਹੁਣ ਉੱਥੋਂ ਪਰਤ ਆਉਣਗੇ। ਸੋ ਇਸ ਲਈ ਲੱਖਾਂ ਦੀ ਗਿਣਤੀ ਸ਼ਰਧਾਲੂਆਂ ਦਾ ਉੱਥੇ ਜਾਣਾ, ਇਹ ਬੇਸ਼ੱਕ ਮਤਲਬ ਆਪਣੇ ਬਜ਼ੁਰਗ ਅਜੇ ਵੀ ਕਹਿੰਦੇ ਨੇ ਕਿ ਇਹ ਤਾਂ ਭਾਈ ਅੰਗਰੇਜ਼ਾਂ ਦਾ ਨਵਾਂ ਸਾਲ ਹੈ, ਆਪਣਾ ਤਾਂ ਦੇਸੀ ਮਹੀਨੇ ਵਾਲਾ ਹੁੰਦਾ।
ਹੂੰ, ਹੂੰ।
ਪਰ ਤਾਂ ਵੀ ਹੁਣ ਇੱਕ ਕੈਲੰਡਰ ਦੇ ਹਵਾਲੇ ਨਾਲ, ਤਰੀਕ ਦੇ ਹਵਾਲੇ ਨਾਲ, ਮਤਲਬ ਜਿਵੇਂ ਨਵੇਂ ਵਰ੍ਹੇ ਦੀ ਆਮਦ ਹੁੰਦੀ ਹੈ ਤਾਂ ਉਹਦੇ ਤੇ ਆਪਣੇ ਲੋਕ ਕੱਲ੍ਹ ਦਰਬਾਰ ਸਾਹਿਬ ਵੀ ਪਹੁੰਚੇ, ਉੱਧਰ ਕੇਸਗੜ੍ਹ ਸਾਹਿਬ ਵੀ ਵਿਖੇ ਵੀ, ਫਿਰ ਇਸੇ ਤਰ੍ਹਾਂ ਦਮਦਮਾ ਸਾਹਿਬ ਵੀ, ਹੋਰ ਗੁਰੂ ਘਰਾਂ ਦੇ ਵਿੱਚ ਵੀ ਹੈ ਨਾ ਲੋਕਾਂ ਨੇ ਜਾਏ, ਸ਼ਰਧਾਲੂਆਂ ਨੇ, ਸੰਗਤਾਂ ਨੇ ਇਸ਼ਨਾਨ ਕੀਤਾ, ਗੁਰੂ ਘਰ ਦੀਆਂ ਖੁਸ਼ੀਆਂ ਮਾਣੀਆਂ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।
ਹਾਂਜੀ।
ਇਸੇ ਤਰੀਕੇ ਕਾਰਨ ਮੈਂ ਦੇਖ ਰਿਹਾ ਸੀ ਦੁਰਗਿਆਣਾ ਮੰਦਿਰ ਵੀ ਵੱਡੀ ਗਿਣਤੀ 'ਚ ਭੀੜ ਸੀਗੀ, ਜਾਂ ਸ਼੍ਰੀ ਨੈਣਾ ਦੇਵੀ ਮਾਤਾ ਦੇ ਮੰਦਿਰ, ਜਵਾਲਾ ਜੀ ਚਿੰਤਪੁਰਨੀ ਪੰਜਾਬ ਦੇ ਨਾਲ ਲੱਗਦਾ ਖੇਤਰ ਹੈ, ਉੱਥੇ ਵੀ।
ਜੀ। ਹੂੰ, ਹੂੰ।
ਇੱਥੋਂ ਤੱਕ ਕਿ ਅਯੋਧਿਆ ਦੇ ਵਿੱਚ ਕੱਲ੍ਹ ਦੋ ਲੱਖ ਤੋਂ ਵੱਧ ਸ਼ਰਧਾਲੂ ਅੱਪੜਿਆ। ਹਾਂ, ਬੇਸ਼ੱਕ ਮਤਲਬ ਅਯੋਧਿਆ ਦਾ ਨਾਮ ਰਾਮ ਜੀ ਦੇ ਨਾਮ ਨਾਲ ਤਾਂ ਪਹਿਲਾਂ ਤੋਂ ਹੀ ਜੁੜਿਆ, ਇਹ ਇਕੱਲੇ BJP ਕਰਕੇ ਹੀ ਥੋੜ੍ਹਾ ਅਯੋਧਿਆ ਉੱਥੇ ਮਸ਼ਹੂਰ ਹੋ ਗਈ।
ਜੀ। ਹੂੰ, ਹੂੰ, ਹੂੰ। ਸਹੀ, ਸਹੀ।
ਸੋ ਹਾਂ, ਇਹ ਜੇ ਉਹ ਇਤਿਹਾਸ 'ਚ ਜਾਓ ਤਾਂ ਇਹ ਵੀ ਕਿਹਾ ਜਾਂਦਾ ਕਿ ਪਹਿਲਾ ਜਵਾਕ ਤਾਂ ਆਪਣੇ ਪੇਕੇ ਜੰਮਦੀਆਂ ਨੇ ਔਰਤਾਂ, ਸੋ ਇਸ ਲਈ ਉਹ ਪੁਰਾਣੀ ਪਿਰਤ ਦੇ ਹਿਸਾਬ ਨਾਲ ਤਾਂ ਪੰਜਾਬ ਦੇ ਵਿੱਚ ਰਾਮ ਜੀ ਦਾ ਜਨਮ ਹੋਇਆ, ਉਹ ਵੀ ਇੱਕ ਪਹਿਲੂ ਇਤਿਹਾਸ 'ਚ ਤੁਰਿਆ ਫਿਰਦਾ। ਪਰ ਕਿਤੇ ਨਾ ਕਿਤੇ ਅਯੋਧਿਆ ਜਿਸ ਤਰ੍ਹਾਂ ਹੁਣ ਰਾਮ ਮੰਦਿਰ ਬਣਿਆ ਤੇ ਉਹਦੇ ਨਾਲ ਫਿਰ ਮਤਲਬ ਇਹ ਵੀ ਹੋਇਆ ਕਿ ਵੀ ਉਹ ਟੂਰਿਸਟ ਪਲੇਸ ਵੀ ਬਣ ਗਿਆ ਤੇ ਨਾਲ ਧਾਰਮਿਕ ਸਥਾਨ ਵੀ, ਇਸ ਲਈ ਉੱਥੇ ਵੀ ਦੋ ਲੱਖ ਦੇ, ਬਰਿੰਦਾਵਨ, ਮਹਾਕਾਲ, ਉੱਥੇ ਤਾਂ ਦਸ ਬਾਰਾਂ ਲੱਖ ਸ਼ਰਧਾਲੂ ਦੱਸੇ ਜਾ ਰਹੇ ਨੇ, ਸ਼ਿਰਡੀ ਦੇ ਮੰਦਿਰ।
ਹੂੰ। ਜੀ। ਹੂੰ। ਹੂੰ, ਹੂੰ।
ਸੋ ਇਹ ਇਸ ਤਰ੍ਹਾਂ ਮਤਲਬ ਖਾਟੂ ਸ਼ਾਮ, ਲੱਖਾਂ ਦੀ ਗਿਣਤੀ ਸ਼ਰਧਾਲੂ ਜਾ ਰਹੇ ਨੇ। ਸੋ ਇਸ ਤਰੀਕੇ ਨਾਲ ਆਪਣੇ ਲੋਕ ਮਤਲਬ ਨਵੇਂ ਵਰ੍ਹੇ ਨੂੰ ਜੀ ਆਇਆਂ ਕਹਿ ਰਹੇ ਨੇ।
ਹੂੰ।
ਪਰ ਇਹ ਅੱਜ ਦੀ ਤਰੀਕ ਦੇ ਵਿੱਚ ਇਕੱਲਾ ਧਾਰਮਿਕ ਕਾਜ ਦੇ ਨਾਲ ਨਾਲ ਅਸੀਂ ਇਹਨੂੰ ਸੈਰਗਾਹ ਵਜੋਂ ਵੀ ਲੈ ਲਿਆ ਕਿ ਆਪਾਂ ਕਹਿੰਦੇ ਹਾਂ ਕਿ ਕਿਉਂਕਿ ਇਸ ਨੂੰ ਟੂਰਿਸਟ ਹੱਬ ਵਜੋਂ ਵੀ ਧਾਰਮਿਕ ਸਥਾਨਾਂ ਨੂੰ ਪੂਰੀ ਤਰ੍ਹਾਂ ਉਭਾਰਿਆ ਜਾਂਦਾ।
ਜੀ। ਹੂੰ।
ਸੋ ਇਸ ਲਈ ਫਿਰ ਬੰਦੇ ਕਹਿੰਦੇ ਇੱਕ ਪੰਥ ਦੋ ਕਾਜ ਹੋ ਜਾਣਗੇ ਕਿ ਨਾਲੇ ਤਾਂ ਗੁਰੂ ਘਰ ਦੇ, ਮੰਦਿਰ ਦੇ, ਧਾਰਮਿਕ ਸਥਾਨ ਦੇ ਦਰਸ਼ਨ ਹੋ ਜਾਣਗੇ, ਇਸ਼ਨਾਨ ਕਰ ਲਾਂਗੇ, ਅਰਦਾਸ ਕਰ ਲਾਂਗੇ ਨਵੇਂ ਵਰ੍ਹੇ ਤੇ, ਤੇ ਨਾਲੇ ਫਿਰ ਆਪਾਂ ਪਰਿਵਾਰ ਸਮੇਤ ਜਾ ਆਵਾਂਗੇ, ਘੁੰਮ ਫਿਰ ਹੋ ਜਾਊਗਾ।
ਹੂੰ, ਹੂੰ, ਹੂੰ। ਹੂੰ।
ਸੋ ਇਸ ਤਰੀਕੇ ਕਾਰ ਨਾਲ ਵੀ ਹੁੰਦਾ।
ਹੂੰ।
ਇਸ ਤੋਂ ਬਿਨਾਂ ਮੈਂ ਦੇਖ ਰਿਹਾ ਸੀਗਾ ਕਿ ਨਵੇਂ ਸਾਲ ਦੇ ਉੱਤੇ ਪ੍ਰਵੀਨ ਜੀ ਪੰਜਾਬ ਤੋਂ ਬਾਹਰ ਜਿੰਨੀਆਂ ਟੂਰਿਸਟ ਥਾਵਾਂ ਨੇ ਹੈ ਨਾ, ਉਹਨਾਂ ਥਾਵਾਂ ਦੇ ਉੱਤੇ ਭੀੜ ਇੰਨੀ ਹੈ।
ਹੂੰ, ਹੂੰ।
ਮਤਲਬ ਪਹਿਲਗਾਮ ਜਿੱਥੇ ਕਹਿੰਦੇ ਸੀ ਜੀ ਹੁਣ ਟੂਰਿਸਟ ਜਾਊਗਾ ਨਹੀਂ, ਉੱਥੇ ਸੌ ਫੀਸਦੀ ਮਤਲਬ ਹੋਟਲ ਫੁੱਲ ਨੇ ਤੇ ਵੱਡੀ ਗਿਣਤੀ 'ਚ ਉੱਥੇ ਟੂਰਿਸਟ ਗਿਆ ਹੋਇਆ।
ਹੂੰ।
ਕੀ ਮਨਾਲੀ, ਕੀ ਸ਼ਿਮਲਾ, ਮਤਲਬ ਅੱਧਿਆਂ ਦਾ ਨਵਾਂ ਸਾਲ ਤਾਂ ਸੜਕਾਂ ਤੇ ਚੜ੍ਹ ਜਾਣਾ, ਕਿਉਂਕਿ ਟ੍ਰੈਫਿਕ ਇੰਨਾ ਹੋ ਜਾਂਦਾ, ਜਾਮ ਇੰਨਾ ਲੱਗ ਜਾਂਦਾ, ਫਿਰ ਉਹ ਗੱਡੀਆਂ 'ਚ ਨਵਾਂ ਸਾਲ ਚੜ੍ਹ ਜਾਂਦਾ ਉਹਨਾਂ ਦਾ ਤਾਂ।
ਹੂੰ। ਬਹੁਤ ਜ਼ਿਆਦਾ।
ਸੋ ਉਹ ਵੀ ਇੱਕ ਹੈਗਾ।
ਹੂੰ।
ਫਿਰ ਅੱਜ ਕੱਲ੍ਹ ਇਹ ਪਾਰਟੀਆਂ ਦਾ ਦੌਰ, ਕਲੱਬਾਂ ਦਾ ਦੌਰ, ਜਸ਼ਨਾਂ ਦਾ ਦੌਰ, ਇਹ ਕਾਫੀ ਵੱਧ ਗਿਆ ਛੋਟੇ ਕਸਬਿਆਂ ਸ਼ਹਿਰਾਂ 'ਚ ਵੀ ਹੈ ਨਾ, ਉਹ ਵੀ ਖੂਬ ਚੱਲਿਆ ਇੱਥੇ ਸਾਡੇ ਤਾਂ।
ਹੂੰ।
ਸੋ ਇਸ ਲਈ ਇਹ ਹਰੇਕ ਨੇ ਆਪਣੇ ਤਰੀਕੇ ਨਾਲ ਨਵੇਂ ਸਾਲ ਨੂੰ ਆਮਦ ਕਹਿਣੀ ਹੈ।
ਪਰ ਸਵਾਲ ਤਾਂ ਇਹ ਹੈ ਕਿ ਜੇ ਤੁਸੀਂ ਇਹਨੂੰ ਨਹੀਂ ਮੰਨਣਾ ਤਾਂ ਇਹ ਸਿਰਫ ਤਰੀਕ ਦਾ ਬਦਲਣਾ ਹੈ ਨਾ।
ਹੂੰ
ਜੇ ਜੇ ਤੁਸੀਂ ਮੰਨਣਾ ਤਾਂ ਫਿਰ ਹੁੰਦਾ ਕਿ ਜਦੋਂ ਵੀ ਨਵੀਂ ਘੜੀ ਕੋਈ ਨਵਾਂ ਤੁਸੀਂ ਫੈਸਲਾ ਲਵੋ ਤੇ ਉਹਨੂੰ ਅਮਲੀ ਰੂਪ ਪਹਿਨਾਓ, ਫਿਰ ਉਹ ਨਵਾਂ ਦਿਨ ਹੈ, ਨਵਾਂ ਰੂਪ ਹੈ।
ਹੂੰ ਸਹੀ।
ਸੋ ਕਈ ਨੂੰ ਹੁੰਦਾ ਕਿ ਲੈ ਵੀ ਆਪਾਂ ਇੱਕ ਜਨਵਰੀ ਤੋਂ ਹੁਣ ਆਹ ਬੁਰੀ ਆਦਤ ਛੱਡ ਦੇਣੀ ਆ, ਚੰਗੀ ਆਦਤ ਅਪਣਾ ਲੈਣੀ ਆ। ਸੋ ਇਸ ਲਈ ਕਈ ਇਸ ਫੈਸਲੇ ਨਾਲ ਆਉਂਦੇ ਨੇ।
ਹੂੰ ਹੂੰ ਹੂੰ
ਸੋ ਜਿਹੜੇ ਉਸ ਫੈਸਲੇ ਤੇ ਕਾਇਮ ਹੋ ਜਾਣ ਉਹਨਾਂ ਦਾ ਨਵਾਂ ਸਾਲ ਚੜ੍ਹ ਜੂਗਾ ਜੀ।
ਹੂੰ
ਜਿਨ੍ਹਾਂ ਨੇ ਪੁਰਾਣਾ ਹੀ ਸਾਰਾ ਕੁਝ ਢੋਂਦੇ ਰਹਿਣਾ, ਉਹਨਾਂ ਲਈ ਫਿਰ ਸਾਲ ਪੁਰਾਣਾ ਹੀ ਰਹਿੰਦਾ।
ਹੂੰ ਸਹੀ। ਹੂੰ ਬਿਲਕੁਲ ਜੀ, ਨਵੀਆਂ ਉਮੀਦਾਂ ਨਵੀਆਂ ਸੱਧਰਾਂ ਲੈ ਕੇ ਨਵਾਂ ਵਰ੍ਹਾ ਦਸਤਕ ਦੇ ਰਿਹਾ। ਚਲੋ ਆਪਾਂ ਇਹ ਕਾਮਨਾ ਕਰਦੇ ਹਾਂ ਕਿ ਸਾਰੇ ਲਈ ਸਾਰਿਆਂ ਦੇ ਲਈ ਨਵਾਂ ਵਰ੍ਹਾ ਜਿਹੜਾ ਕੁੱਲ ਲੁਕਾਈ ਦੇ ਲਈ ਚੰਗਾ ਸਾਬਤ ਹੋਵੇ। ਤੇ ਹੁਣ ਆਪਾਂ ਖਬਰਾਂ ਦੂਜੀਆਂ ਦਾ ਜਿਹੜੀ ਸਿਆਸਤ ਦੇ ਨਾਲ ਜੁੜੀਆਂ ਨੇ ਉਹਨਾਂ ਦਾ ਰੁਖ ਕਰ ਲਈਏ। ਸ਼ਰਮਾ ਜੀ, ਤੁਸੀਂ ਸਿਆਸਤ ਦੇ ਬਹੁਤ ਨੇੜਿਓਂ ਦੇਖਦੇ ਹੋ, ਕਈ ਮਾਮਲਿਆਂ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਇੱਕ ਪੱਤਰਕਾਰ ਕੋਲੇ ਬਹੁਤ ਸਾਰੀਆਂ ਪਾਰਟੀਆਂ ਦੇ ਰਾਜ਼ ਵੀ ਹੁੰਦੇ ਨੇ ਤੇ ਬਹੁਤ ਸਾਰੇ ਸੋਰਸਸ ਕਰਕੇ ਆਪਾਂ ਨੂੰ ਉਹ ਗੱਲਾਂ ਹੀ ਪਤਾ ਹੁੰਦੀਆਂ ਜਿਹੜੀਆਂ ਇੱਕ ਆਮ ਬੰਦੇ ਤੱਕ ਨਹੀਂ ਅੱਪੜਦੀਆਂ ਜਾਂ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਕਈ ਵਾਰੀ ਨਹੀਂ ਬਣਦੀਆਂ। ਵੀਹ ਸੌ ਪੱਚੀ ਦਾ ਜਿਹੜਾ ਸਵਾਲ ਆ ਉਹ ਪੰਜਾਬ ਦੀ ਸਿਆਸਤ ਦੇ ਲਿਹਾਜ਼ ਦੇ ਨਾਲ ਪੰਜਾਬ ਦੇ ਪਰਸਪੈਕਟਿਵ ਤੋਂ ਵੀਹ ਸੌ ਛੱਬੀ ਦੇ ਵਿੱਚ ਵੀ ਜਿਉਂਦਾ ਤਿਉਂ ਖੜਾ ਹੈ। ਸਿਆਸੀ ਧਿਰਾਂ ਦੇ ਰੌਲੇ ਘਚੋਲੇ ਦੇ ਵਿੱਚੋਂ ਇਹ ਨਿਬੇੜਾ ਕਰਨਾ ਔਖਾ ਹੋਇਆ ਪਿਆ ਕਿ ਕਿਹੜਾ ਕੌਣ ਕਿਹਦੇ ਨਾਲ ਰਲਿਆ ਤੇ ਕੌਣ ਕਿਹਦੇ ਲਈ ਕੰਮ ਕਰ ਰਿਹਾ ਜੀ।
ਆ ਦੋ ਦਿਨ ਪਹਿਲਾਂ ਸੈਸ਼ਨ ਹੋ ਕੇ ਹਟਿਆ ਸਾਡੇ ਇੱਕ ਦਿਨ ਦਾ ਵਿਸ਼ੇਸ਼ ਇਜਲਾਸ।
ਜੀ ਹਾਂਜੀ ਬਿਲਕੁਲ।
ਉਹ ਚ Pargat Singh ਦੇ ਸਵਾਲ ਤੇ ਜਵਾਬ ਦੇ ਰਹੇ ਸੀ ਮੁੱਖ ਮੰਤਰੀ ਸਾਹਿਬ ਕਿ ਬੜੀ Pargat Singh ਜੀ ਤੁਸੀਂ ਟੀਮਾਂ ਦੀਆਂ, ਕਿਉਂਕਿ ਤੁਸੀਂ ਤਾਂ ਕਪਤਾਨ ਰਹੇ ਹੋ, ਤੁਸੀਂ ਟੀਮਾਂ ਦੀਆਂ ਗੱਲਾਂ ਕਰਨੀਆਂ, ਸਾਨੂੰ ਕਦੇ ਬੀ ਟੀਮ ਕਹਿ ਦਿੰਦੇ ਹੋ, ਕਦੇ ਇਹਨੂੰ ਬੀ ਟੀਮ ਕਹਿ ਦਿੰਦੇ ਹੋ, ਕਦੇ ਉਹ ਤੁਹਾਨੂੰ ਕਹਿ ਦਿੰਦੇ ਨੇ ਹੈਂ ਕਿ ਇਹ ਉਹਨਾਂ ਦੀ ਬੀ ਟੀਮ ਹੈ।
ਹੂੰ ਹੂੰ ਹਾਂਜੀ। ਹੂੰ
ਕਹਿੰਦਾ ਬੀ ਟੀਮਾਂ ਹੀ ਬਣਿਓ, ਅਸੀਂ ਤਾਂ ਏ ਟੀਮ ਆ, ਅਸੀਂ ਤਾਂ ਲੋਕਾਂ ਦੀ ਏ ਟੀਮ ਆ।
ਜੀ ਜੀ।
ਇਹ ਸਵਾਲ ਜੇ ਪੰਜਾਬ ਦੀ ਵਿਧਾਨ ਸਭਾ ਚ ਗੂੰਜਦਾ ਏ ਟੀਮ ਬੀ ਟੀਮ ਵਾਲਾ, ਇਹਦਾ ਮਤਲਬ ਕੁਛ ਤਾਂ ਗੱਲ ਆਪਣੇ ਆਮ ਕਹਾਵਤ ਹੈ ਨਾ ਕਿ ਜੇ ਧੂੰਆਂ ਤਾਂ ਹੀ ਨਿਕਲਦਾ ਜੇ ਅੱਗ ਲੱਗੀ ਹੁੰਦੀ ਹੈ।
ਹੂੰ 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 ਸਹੀ ਗੱਲ।
ਕੌਣ ਹੈ ਕਿਹਦੀ ਬੀ ਟੀਮ?
ਹੂੰ
ਪੰਜਾਬ ਦੇ ਲੋਕਾਂ ਨੇ
ਹੂੰ ਹੂੰ
ਖੇਤਰੀ ਪਾਰਟੀ ਦੇ ਹਵਾਲੇ ਨਾਲ Akali Dal ਨੂੰ ਹਮੇਸ਼ਾ ਮੂਹਰੇ ਰੱਖਿਆ,
ਹੂੰ ਹੂੰ
ਤੇ ਪਰ ਪੰਜਾਬ 'ਚ ਆਪਣੇ ਤੋਂ ਵੀ ਮੂਹਰੇ ਲਿਆ ਕੇ ਆਰ ਐਸ ਐਸ ਨੂੰ ਕਿਹਨੇ ਬਿਠਾਇਆ?
ਹੂੰ ਸਹੀ ਹੈ।
ਅੱਜ ਜਿਹੜੇ ਕਹਿੰਦੇ ਨੇ ਕਿ ਸਾਤੋਂ ਪਟਨਾ ਸਾਹਿਬ ਦਾ ਵੀ ਪ੍ਰਬੰਧ ਖੋਹ ਲਿਆ, ਸਾਤੋਂ ਦਿੱਲੀ ਦਾ ਵੀ ਪ੍ਰਬੰਧ ਖੋਹ ਲਿਆ, ਹਰਿਆਣੇ ਦਾ ਵੀ ਪ੍ਰਬੰਧ ਖੋਹ ਲਿਆ, ਹੈ ਨਾ, ਕੁਝ ਤਰ੍ਹਾਂ ਕਹਿੰਦੀਆਂ ਇਹ ਜਥੇਦਾਰ ਵੀ ਉਹਨਾਂ ਦੇ ਲਵਾਏ ਨੇ।
ਹੂੰ
ਇਹ ਗੱਲ ਜੇ ਪੰਥਕ ਜਮਾਤ ਚੋਂ ਹੋਵੇ, Akali Dal ਚੋਂ ਹੋਵੇ, ਤਾਂ ਫਿਰ ਇਹ ਹੁਣ ਬੀ ਟੀਮ ਹੋ ਜੀ ਤੁਸੀਂ ਉਹਨਾਂ ਦੀ।
ਹੂੰ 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 ਸਹੀ ਗੱਲ।
ਅਜੇ ਵੀ ਤੁਸੀਂ ਅਜੇ ਵੀ ਦੇਖੋ ਕਿ ਢੀਂਡਸਿਆਂ ਨੇ ਵੱਖਰਾ ਦਲ ਬਣਾਇਆ ਸੀ ਤੇ ਉਹ ਦਮ ਭਰਦੇ ਸੀ ਜਨਤਕ ਤੌਰ ਤੇ ਕਿ ਸਾਡੀ ਸਾਂਝ ਬਹੁਤ ਹੈ BJP ਨਾਲ, ਅਸੀਂ ਛੇਤੀ ਉਹ ਗੱਠਜੋੜ ਹੋ ਜਾਣਾ ਸਾਡਾ।
ਹੂੰ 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 ਸਹੀ ਗੱਲ ਹੈ ਬਿਲਕੁਲ।
ਇਸੇ ਤਰ੍ਹਾਂ ਬਾਦਲ ਦਲ ਨੂੰ ਤੁਸੀਂ ਨਜ਼ਰਸਾਨੀ ਕਰਕੇ ਦੇਖ ਲਓ, ਅਜੇ ਵੀ ਉਹਨਾਂ ਦੇ ਲੀਡਰ ਇਸੇ ਆਸ ਦੇ ਵਿੱਚ ਵੀਰਵਾਲ ਦੇ ਵਰਗੇ ਮਸਲੇ ਦੇ ਉੱਤੇ, ਉਹਨਾਂ ਵੱਲੋਂ ਕਾਰਟੂਨ ਪਾਉਣ ਦੇ ਮਸਲੇ ਦੇ ਉੱਤੇ, ਉਹਨਾਂ ਚੋਂ ਕੇਂਦਰੀਕਰਨ ਕਰਨ ਵਾਲੇ ਮਸਲਿਆਂ ਦੇ, ਪੰਜਾਬ ਦੇ ਹੱਕ ਹਕੂਕ ਤੇ ਡਾਕਾ ਮਾਰਨ ਦੇ ਮਸਲੇ ਤੇ, ਟਵੀਟ ਰਾਹੀਂ ਉਹ ਲੜਦੇ ਨੇ, ਬਿਆਨ ਰਾਹੀਂ ਉਹ ਲੜਦੇ ਨੇ, ਧਰਾਤਲ ਤੇ ਨਹੀਂ, ਆਪਣੇ ਮੋਰਚੇ ਵਾਲੀ ਲੜਾਈ ਭੁੱਲ ਗਿਆ Akali Dal.
ਹੂੰ ਹੂੰ। ਹੂੰ। ਹੂੰ।
ਤਾਂ ਫਿਰ ਕਿਉਂ ਨਹੀਂ ਬੋਲਦਾ? ਇਸੇ ਆਸ ਨਾਲ ਕਿ ਪਤਾ ਨਹੀਂ ਕਦੋਂ ਗੱਠਜੋੜ ਕਰਨਾ ਪੈ ਜਾਵੇ। ਤੇ ਜਿਹੜੇ ਕਹਿੰਦੇ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਬਣੇ ਆ, ਅਸੀਂ ਪੁਨਰ ਸਰਜੀਤ ਹੋ ਕੇ ਆਏ ਆ, ਉਹਨਾਂ 'ਚ ਵੀ ਚੰਦੂ ਮਾਜਰੇ ਵਰਗੇ ਤੱਕ ਹੈ ਨਾ, ਰਖੜੇ ਵਰਗੇ ਤੱਕ ਅੱਧੇ ਫਿਰਦੇ ਨੇ ਕਿ ਸਾਂਝ ਪਵੇ ਤਾਂ ਸਹੀ, ਸਾਡਾ ਤਾਂ ਹੱਥ ਪੈਂਦਾ BJP ਨਾਲ।
ਜੀ ਜੀ ਸਹੀ ਗੱਲ। ਹੂੰ। ਹੂੰ। ਹੂੰ।
ਸੋ ਲੈ ਦੇ ਕੇ ਹਰੇਕ ਆਪਣੇ ਆਪ ਨੂੰ ਇਹਨਾਂ ਦੇ ਵਿੱਚੋਂ ਕਹਾਉਣਾ Akali Dal ਚਾਹੁੰਦਾ ਹੈ ਨਾ, ਪਰ ਜਾਣਾ BJP ਨਾਲ ਚਾਹੁੰਦਾ।
ਹੂੰ, ਸਹੀ ਗੱਲ ਹੈ। ਹੂੰ। ਸਾਂਝਾ ਉਧਰ।
ਤੇ ਫਿਰ ਇਹ ਕੀ ਹੈ ਜੀ?
ਹੂੰ।
ਤੇ ਲੋਕ ਤਾਂ ਸਵਾਲੀਆ ਨਿਸ਼ਾਨੀਆਂ ਦੇ ਵਿੱਚ ਮਤਲਬ ਅੰਮ੍ਰਿਤਪਾਲ ਸਿੰਘ ਦੀ ਧਿਰ ਨੂੰ ਵੀ ਦੇਖੀ ਜਾਂਦੇ ਨੇ ਕਿ ਉਹਨਾਂ ਲਈ ਕਿਤੇ ਟੂਲ ਬਣ ਕੇ ਤਾਂ ਨਹੀਂ ਕੰਮ ਹੋ ਜਾਊਗਾ ਉੱਧਰ ਵੀ। ਉੱਥੇ ਤੱਕ ਲੋਕ ਸ਼ੰਕੇ ਸੋਭੇ ਕਰਦੇ ਨੇ।
ਹੂੰ।
ਇਹਦੇ ਕਾਰਨ ਕਾਰਨ ਇਹ ਨੇ ਕਿ ਕੀ ਇਸ ਤਰੀਕੇ ਕਾਰ ਦੀ ਰਾਜਨੀਤੀ ਪੰਜਾਬ 'ਚ ਹਾਵੀ ਹੁੰਦੀ ਜਾ ਰਹੀ ਹੈ ਕਿ ਕੇਂਦਰ ਸਾਰਿਆਂ ਨੂੰ ਕੰਟਰੋਲ ਕਰ ਰਿਹਾ।
ਕੀ ਹੈ? ਹੂੰ। ਹੂੰ, ਸਹੀ ਗੱਲ।
ਫਿਰ ਆਪਾਂ ਇਹਨਾਂ ਨੂੰ ਲਾਂਭੇ ਵੀ ਰੱਖ ਦਈਏ, ਸਭ ਤੋਂ ਵੱਡੀ ਜ਼ਿੰਮੇਵਾਰੀ ਸੂਬੇ ਦੇ ਲਈ ਕੰਮ ਕਰਨ ਦੀ, ਸੂਬੇ ਦੇ ਲਈ ਖੜਨ ਦੀ, ਸੂਬੇ ਦੇ ਮਸਲੇ ਹੱਲ ਕਰਨ ਦੀ ਸੱਤਾਧਾਰੀ ਧਿਰ ਦੀ ਹੁੰਦੀ ਹੈ।
ਹੂੰ ਹੂੰ ਜੀ।
ਤੇ ਲੋਕਾਂ ਨੇ ਚੁਣ ਤੇ ਜੀ, ਨਾ ਤੁਹਾਡੀ ਜਾਤ ਦੇਖੀ, ਨਾ ਤੁਹਾਡਾ ਧਰਮ ਦੇਖਿਆ, ਨਾ ਤੁਹਾਡਾ ਪਿਛੋਕੜ ਦੇਖਿਆ, ਨਾ ਤੁਹਾਡੀ ਜੇਬ ਦੇਖੀ, ਨਾ ਤੁਹਾਡੀ ਸਮਰੱਥਾ ਦੇਖੀ।
ਹੂੰ।
ਪੰਜਾਬ ਨੇ ਇੱਕ ਸੁਰ ਹੋ ਕੇ ਬਾਨਵੇਂ ਜਿਤਾਤੇ, ਹੋਰ ਪੰਜਾਬ ਕੀ ਕਰ ਦਿੰਦਾ?
ਹੂੰ। ਸਹੀ ਗੱਲ।
ਤੇ ਤੁਸੀਂ ਕਿਹੜੀ ਕੇਂਦਰ ਦੇ ਖਿਲਾਫ ਲੜਾਈ ਲੜੀ ਜੀ?
ਹੂੰ।
ਪਾਣੀਆਂ ਦਾ ਰਾਖੇ ਦਾ ਡਰਾਮਾ ਤੇ ਪਾਣੀਆਂ ਦਾ ਕੰਟਰੋਲ ਉਹਨਾਂ ਕੋਲ ਹੈ।
ਹੂੰ।
ਪੰਜਾਬ ਯੂਨੀਵਰਸਿਟੀ ਦੀ ਲੜਾਈ, ਚੰਡੀਗੜ੍ਹ ਦੀ ਲੜਾਈ, ਲੈਂਡ ਪੂਲਿੰਗ ਦੀ ਲੜਾਈ ਹੈ, ਕੇਂਦਰੀ ਮਸਲਿਆਂ ਦੇ ਉੱਤੇ ਤਿੰਨ ਖੇਤੀ ਕਾਨੂੰਨਾਂ ਤੋਂ ਲੈ ਕੇ ਆ ਆ ਹੁਣ ਜਿਹੜੇ ਬਿਜਲੀ ਸੋਧ ਬਿੱਲਾਂ ਤੱਕ, ਆ ਮਨਰੇਗਾ ਤੱਕ, ਇਹਦੀ ਲੜਾਈ ਲੜ ਕੌਣ ਰਿਹਾ?
ਹੂੰ। ਹੂੰ। ਹੂੰ।
ਜਾਂ ਮਜ਼ਦੂਰ ਲੜ ਰਿਹਾ, ਜਾਂ ਕਿਸਾਨ ਲੜ ਰਿਹਾ, ਜਾਂ ਜਥੇਬੰਦੀਆਂ ਲੜ ਰਹੀਆਂ, ਜਾਂ ਆਵਾਮ ਲੜ ਰਿਹਾ, ਜਾਂ ਲੋਕ ਲੜ ਰਹੇ ਨੇ, ਸੰਸਥਾਵਾਂ ਲੜ ਰਹੇ, ਕੁਝ ਮੀਡੀਆ ਲੜ ਰਿਹਾ।
ਆਮ ਲੋਕ।
ਸਰਕਾਰ ਕਿੱਥੇ ਹੈ? ਸਰਕਾਰ ਤਾਂ ਵਿਸ਼ੇਸ਼ ਇਜਲਾਸ ਬੁਲਾਉਣ 'ਚ ਮਾਹਰ ਹੈ, ਕਾਗਜ਼ੀ ਪੱਤਰੀ ਅਸੀਂ ਦਰੁਸਤ ਰਹਿਣਾ ਤੇ ਉਹ ਕੇਂਦਰ ਨੂੰ ਕਹਿਣਾ ਜੀ ਸਾਨੂੰ ਮਾਫ ਕਰਿਓ, ਅਸੀਂ ਮਾੜਾ ਜਿਹਾ ਲੋਕਾਂ ਨੂੰ ਦਿਖਾਉਣ ਲਈ ਡਰਾਮਾ ਕਰਨਾ, ਤੇ ਪੂਰੀ ਤਰ੍ਹਾਂ ਨਾਲ।
ਹੂੰ। ਹੂੰ। ਜੀ ਜੀ। ਹੂੰ।
ਇੱਕ ਪਾਸੇ ਤੁਸੀਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਨਰੇਗਾ ਜਿਹੜਾ ਨਵੇਂ ਰੂਪ ਚ ਆਇਆ ਉਹਦੇ ਵਿਰੋਧ ਕਰਨ ਲਈ ਮਤਾ ਪਾ ਰਹੇ ਹੋ, ਦੂਏ ਪਾਸੇ ਪੰਜਾਬ ਦੇ ਪਿੰਡਾਂ 'ਚ ਤੁਹਾਡੇ ਅਧਿਕਾਰੀ ਜਾ ਕੇ ਕਹਿੰਦੇ ਨੇ ਬੁਲਾਓ ਗ੍ਰਾਮ ਸਭਾ।
ਹੂੰ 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 ਹੂੰ। ਹੂੰ।
ਕਿਹਦੇ ਕਹੇ ਤੇ ਗਏ ਸੀ?
ਸਹੀ।
Bhagwant Mann ਦੇ ਕਹੇ ਤੇ, ਕੇਜਰੀਵਾਲ ਦੇ ਕਹੇ ਤੇ, ਅਮਿਤ ਸ਼ਾਹ ਦੇ ਕਹੇ ਤੇ। ਅੱਜ ਤੱਕ ਪੰਜਾਬ ਨੂੰ ਇਹ ਨਹੀਂ ਦੱਸ ਸਕੇ ਤੁਸੀਂ।
ਹੂੰ।
ਜੇ ਤੁਹਾਡੇ ਕਹੇ ਤੇ ਨਹੀਂ ਗਏ ਤਾਂ ਤੁਸੀਂ ਉਹਨਾਂ ਦੀ ਪੁੱਛ ਪੜਤਾਲ ਕਿਉਂ ਨਹੀਂ ਕੀਤੀ ਅਜੇ ਤੱਕ?
ਹੂੰ।
ਤੇ ਫਿਰ ਬੀ ਟੀਮ ਕੌਣ ਹੈ ਦਿੱਲੀ ਦੀ?
ਹੂੰ। ਹੂੰ, ਸਹੀ ਹੈ।
ਹੁਣ ਕੇਜਰੀਵਾਲ ਜੀ ਖੁਦ ਕਹਿੰਦੇ ਰਹੇ ਨੇ ਕਿ ਮੇਰੇ ਪਿਤਾ ਜੀ ਆਰ ਐਸ ਐਸ ਜਾਂਦੇ ਰਹੇ ਨੇ ਜੀ, ਸ਼ਾਖਾ ਲਾਉਂਦੇ ਰਹੇ ਨੇ, ਸਾਡਾ ਪਿਛੋਕੜ ਰਿਹਾ,
ਹੂੰ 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 ਹੂੰ।
ਤੇ ਉਸ ਨੂੰ ਤੁਸੀਂ ਗਾਂਹ ਵਧਾਇਆ।
ਹੂੰ।
ਤਿਰੰਗਾ ਦੇਸ਼ ਦਾ ਝੰਡਾ ਹੈ, ਤੇ ਤੁਸੀਂ ਪੰਜਾਬ ਦੇ ਵਿੱਚ ਨਾ ਕੋਈ ਫਿਰਕੂ ਦੰਗਾ, ਨਾ ਕੋਈ ਫਸਾਦ, ਨਾ ਕੋਈ ਅਜਿਹੀ ਵੰਡ, ਤੁਸੀਂ ਜੀ ਤਿਰੰਗੇ ਯਾਤਰਾ ਲੈ ਲੈ ਕੇ ਕਾਹਦੇ ਲਈ ਆਏ ਸੀ ਇੱਥੇ?
ਹੂੰ ਹੂੰ। ਹੂੰ, ਸਹੀ ਗੱਲ ਹੈ।
ਉਹਦੇ ਪਿੱਛੇ ਕੀ ਰੂਪ ਸੀ?
ਹੂੰ।
ਉਹਦੇ ਪਿੱਛੇ ਕਿਹੜਾ ਰਾਸ਼ਟਰਵਾਦ ਵਾਲਾ ਪਹਿਲੂ ਸੀ?
ਹੂੰ।
ਫਿਰ ਤਾਜੀ ਇੰਟਰਵਿਊ ਹੈ ਪ੍ਰਸ਼ਾਂਤ ਭੂਸ਼ਣ ਦੀ,
ਹਾਂਜੀ ਹਾਂਜੀ,
ਲੰਬੀ ਚੌੜੀ ਇੰਟਰਵਿਊ, ਸੁਣ ਕੇ ਦੇਖਿਓ।
ਹੂੰ।
ਉਹ ਸ਼ਰੇਆਮ ਕਹਿ ਰਹੇ ਨੇ ਕਿ ਸਾਤੋਂ ਗਲਤੀ ਹੋ ਗਈ ਸੀ ਅੰਨਾ ਹਜ਼ਾਰੇ ਦੇ ਅੰਦੋਲਨ 'ਚ, ਉਹਦੇ ਪਿੱਛੇ ਆਰ ਐਸ ਐਸ BJP ਦਾ ਡਿਜ਼ਾਈਨ ਸੀ ਸਾਰਾ।
ਹੂੰ, ਸਹੀ ਗੱਲ।
ਤੇ ਜੇ ਉਹਨਾਂ ਦਾ ਡਿਜ਼ਾਈਨ ਸੀ, ਉਹ ਡਿਜ਼ਾਈਨ ਹੁਣ ਤੱਕ ਆਮ ਆਦਮੀ ਪਾਰਟੀ ਦੇ ਰੂਪ 'ਚ ਤੁਰਿਆ ਫਿਰਦਾ,
ਹੂੰ ਹੂੰ, ਸਹੀ ਗੱਲ।
ਉਹ ਹੁਣ ਤੱਕ ਵਰਕ ਕਰ ਰਿਹਾ ਕਿ ਚਲੋ ਗੁਜਰਾਤ ਆ ਜਾਓ ਕੇਜਰੀਵਾਲ ਜੀ, ਹਮੇਂ ਜੀਤਣਾ ਹੈ, ਚਲੋ ਹੁਣ ਰਾਜਸਥਾਨ ਆ ਜਾਓ, ਚਲੋ ਹੁਣ ਬਿਹਾਰ ਵੀ ਆ ਜਾਓ, ਚਲੋ ਹਰਿਆਣੇ ਵੀ ਆ ਜਾਓ।
ਹੂੰ ਹੂੰ, ਸਹੀ ਗੱਲ। ਹਰਿਆਣੇ ਆ ਜਾਓ।
ਕਿਹਨੂੰ ਜਿਤਾਉਣ ਜਾਂਦੇ ਹੋ?
ਹੂੰ,
ਆਪ ਜਿੱਤਣ ਜਾਂਦੇ ਹੋ ਕਿ ਉਹਨਾਂ ਨੂੰ ਜਿਤਾਉਣ ਜਾਂਦੇ ਹੋ?
ਸਹੀ ਗੱਲ ਆ, ਬਿਲਕੁਲ।
ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਜਿਹੀ ਜੀ ਯਾਰਾਨਾ ਹੈ ਅਮਿਤ ਸ਼ਾਹ ਨਾਲ, ਸਭ ਨੂੰ ਪਤਾ,
ਹੂੰ ਹੂੰ, ਲੁਕਿਆ ਨਹੀਂ ਕਿਸੇ ਤੋਂ,
ਕਿਸੇ ਤੋਂ ਲੁਕਿਆ ਨਹੀਂ।
ਸਹੀ ਗੱਲ ਆ।
ਤੇ ਅੱਜ ਤੱਕ ਇਹੀ ਨਹੀਂ ਪਤਾ ਲੱਗਿਆ ਕਿ ਸਰਕਾਰ ਕੇਜਰੀਵਾਲ ਦਾ ਵੱਧ ਹੁਕਮ ਮੰਨਦੀ ਹੈ ਕਿ ਅਮਿਤ ਸ਼ਾਹ ਦਾ ਹੁਕਮ ਮੰਨਦੀ ਹੈ, ਪਰ ਮੰਨਦੀ ਦਿੱਲੀ ਦਾ ਹੁਕਮ ਹੈ।
ਹੂੰ,
ਤੇ ਸਾਡਾ ਰੋਣਾ ਹੀ ਇਹੀ ਰਿਹਾ ਪ੍ਰਵੀਨ ਜੀ ਕਿ ਜਿਹੜੀ ਧਿਰ ਦਿੱਲੀ ਤੋਂ ਚੱਲਦੀ ਹੈ ਉਹ ਕਦੇ ਪੰਜਾਬ ਦੀ ਸਕੀ ਨਹੀਂ ਹੋਈ, ਉਹ ਚ Congress ਸਭ ਤੋਂ ਮੂਹਰੇ ਹੈ।
ਜੀ ਜੀ, ਹੂੰ,
ਕਿ Congress, BJP ਇਹ ਕਹਿਣ ਨੂੰ ਰਾਸ਼ਟਰੀ ਪਾਰਟੀਆਂ ਨੇ ਜਿਹੜੀਆਂ, ਇਹਨਾਂ ਨੇ ਕਦੇ ਆਪਣੇ ਰਾਸ਼ਟਰ ਦੇ ਖੇਤਰ ਚ ਆਉਂਦੇ ਸੂਬਿਆਂ ਦੀ ਬਾਂਹ ਹੀ ਨਹੀਂ ਫੜੀ।
ਨਹੀਂ ਫੜੀ, ਸਹੀ ਗੱਲ ਆ।
ਸਭ ਤੋਂ ਵੱਧ Congress ਨੇ ਰਾਜ ਭਾਗ ਮਾਣਿਆ।
ਹੂੰ
ਜੇ ਤੁਸੀਂ ਸੂਬਿਆਂ ਦੇ ਹੱਕ ਹਕੂਕਾਂ ਤੇ ਪਹਿਰਾ ਦਿੱਤਾ ਹੁੰਦਾ, ਜੇ ਦਿਨ ਦੇਖਣੇ ਕਿਉਂ ਪੈਂਦੇ? ਤੇ ਜੇ ਤੁਸੀਂ ਗਾਹਾਂ ਲਈ ਸੱਤਾ ਹਾਸਲ ਕਰਨ ਦੀ ਇੱਛਾ ਰੱਖਦੇ ਹੋ ਪੰਜਾਬ 'ਚ, ਤਾਂ ਪੰਜਾਬ ਦੇ ਮਸਲਿਆਂ ਤੇ ਲੜ ਕਿਉਂ ਨਹੀਂ ਹੁੰਦਾ?
ਹੂੰ, ਸਹੀ ਗੱਲ। ਸ਼ੁਰੂਆਤ। ਹੂੰ ਹੂੰ, ਸਹੀ ਗੱਲ।
ਸੋ ਇਸ ਲਈ ਹੁਣ ਤਾਂ ਆਮ ਆਦਮੀ ਪਾਰਟੀ ਵੀ ਰਾਸ਼ਟਰੀ ਪਾਰਟੀ, ਇਸ ਲਈ ਰਾਸ਼ਟਰੀ ਪਾਰਟੀਆਂ ਤੋਂ ਉਮੀਦ ਨਹੀਂ। ਲੋਕ ਲੈ ਦੇ ਕੇ ਫਿਰ ਖੇਤਰੀ ਪਾਰਟੀ ਵੱਲ ਦੇਖਦੇ ਨੇ, ਪਰ ਖੇਤਰੀ ਪਾਰਟੀ ਖੇਤਰੀ ਪਾਰਟੀ ਬਣੇ ਤਾਂ ਸਹੀ, ਉਹ ਖੇਤਰ ਦੀ ਹੋ ਕੇ ਤਾਂ ਆਵੇ।
ਹੂੰ ਹੂੰ, ਦੱਸੇ ਤਾਂ ਸਹੀ, ਸਹੀ।
ਸੋ ਇਸ ਲਈ ਜਿਹੜਾ ਸਵਾਲ ਵੀਹ ਸੌ ਪੱਚੀ ਚ ਰਿਹਾ, ਉਹ ਸਵਾਲ ਵੀਹ ਸੌ ਛੱਬੀ ਚ ਵੀ ਕਾਇਮ ਹੈ ਕਿ ਲੋਕਾਂ ਦਾ ਕੋਈ ਦਲ ਹੈ, ਲੋਕਾਂ ਦਾ ਕੋਈ ਲੀਡਰ ਹੈ, ਕਿ ਜਾਂ ਸਾਰੇ ਹੀ ਦਲ, ਸਾਰੇ ਹੀ ਲੀਡਰ ਰਲੇ ਮਿਲੇ ਨੇ ਤੇ ਸਾਰੇ ਹੀ ਦਿੱਲੀ ਦੇ ਸਕੇ ਨੇ, ਪੰਜਾਬ ਦਾ ਕੋਈ ਸਕਾ ਨਹੀਂ।
ਹੂੰ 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 ਹੂੰ, ਸਹੀ। ਨਹੀਂ, ਸਹੀ ਕਿਹਾ ਤੁਸੀਂ ਸ਼ਰਮਾ ਜੀ। ਜੇਕਰ ਇਹ ਜ਼ਰੂਰੀ ਨਹੀਂ ਹੁੰਦਾ ਗੱਠਜੋੜ ਐਲਾਨੀਆਂ ਹੀ ਹੋਵੇ, ਕਈ ਵਾਰੀ ਅਣ ਐਲਾਨੇ ਗੱਠਜੋੜ ਹੁੰਦੇ ਨੇ। ਜ਼ਰੂਰੀ ਨਹੀਂ ਹੁੰਦਾ ਉਹਨਾਂ ਦਾ ਹਮਾਇਤੀ ਜਾਂ ਉਹਨਾਂ ਲਈ ਸਟੇਜਾਂ ਤੋਂ ਪ੍ਰਚਾਰ ਕਰਨ ਵਾਲਾ ਹੀ ਉਹਨਾਂ ਦਾ ਕੰਮ ਕਰ ਰਿਹਾ ਹੋਵੇ, ਕਈ ਵਾਰੀ ਦੂਜੇ ਪਾਸਿਓਂ ਖੜ ਕੇ ਵੀ ਲੋਕ ਉਹਨਾਂ ਦਾ ਕੰਮ ਕਰੀ ਜਾਂਦੇ।
ਬਿਲਕੁਲ।
ਲੁਕਵੇਂ ਏਜੰਡੇ ਦੇ ਨਾਲ ਜਦੋਂ ਫਿਰਕਾ ਪ੍ਰਸਤੀ ਵਾਲੀ ਲੀਕ ਵੱਡੀ ਕਰਦੇ ਆ, ਜਦੋਂ ਜ਼ਮਾਨੇ ਦੇ ਵਿੱਚ ਹੇਟ ਫੈਲਾਉਣ ਵਾਲੀ ਲੀਕ ਵੱਡੀ ਕਰਦੇ, ਤਾਂ ਉਹਨਾਂ ਦਾ ਹੀ ਕੰਮ ਕਰ ਰਹੇ ਨੇ ਨਾ ਇੱਕ ਤਰੀਕੇ ਦੇ ਨਾਲ।
ਉਹਨਾਂ ਦੇ ਕੰਮ ਕਰਦੇ, ਬਿਲਕੁਲ।
ਜੀ, ਅਗਲੀ ਗੱਲ ਕਰੀਏ ਪੰਜਾਬ ਪੁਲਿਸ ਦੀ, ਇੱਕ ਬਹੁਤ ਵੱਡੀ ਫੋਰਸ ਪੰਜਾਬ ਪੁਲਿਸ ਦੇ ਬਾਰੇ ਗੱਲ ਕਰ ਲਈਏ। DGP ਕਹਿ ਰਹੇ ਨੇ, ਕਹਿੰਦੇ ਪੰਜਾਬ ਪੁਲਿਸ ਨਵੇਂ ਸਾਲ 'ਚ ਨਵੇਂ ਰੰਗ 'ਚ ਨਜ਼ਰ ਆਊਗੀ, ਐਨਕਾਊਂਟਰਾਂ ਦਾ ਦੌਰ ਬੰਦ ਹੋਊਗਾ ਜਾਂ ਕਿਸੇ ਹੋਰ ਰੂਪ ਦੇ ਵਿੱਚ ਗੱਲ ਕਹਿ ਰਹੇ ਨੇ?
ਦੇਖੋ, DGP ਸਾਹਿਬ ਪੰਜਾਬ ਮੂਹਰੇ ਇੱਕ ਨਵੀਂ ਪਰਿਭਾਸ਼ਾ ਰੱਖ ਰਹੇ ਨੇ।
ਜੀ,
ਉਹ ਕਹਿੰਦੇ ਵੀ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਕੰਟਰੋਲ 'ਚ ਹੈ, ਪੰਜਾਬ 'ਚ ਕੋਈ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਹੋਈ ਨਹੀਂ।
ਠੀਕ ਹੈ।
ਮਤਲਬ ਮੈਨੂੰ ਨਹੀਂ ਪਤਾ ਉਹ ਕਿਹੜੀ ਕਿਤਾਬ ਪੜ੍ਹ ਕੇ ਆਉਂਦੇ ਨੇ, ਹੋ ਸਕਦਾ ਅਸੀਂ ਉਹ ਕਿਤਾਬ ਨਾ ਪੜ੍ਹੀ ਹੋਵੇ ਜਿਹ 'ਚ ਪਰਿਭਾਸ਼ਾ ਹੀ ਬਦਲ ਗਈ ਹੋਵੇ ਅਮਨ ਕਾਨੂੰਨ ਦੀ।
ਹੂੰ ਜਾਂ ਐਨਕ ਉਹ ਹੋਰ ਲਾਉਂਦੇ ਹੋਣਗੇ।
ਪੰਜਾਬ ਦੇ ਵਿੱਚ ਆਏ ਦਿਨ ਐਨਕਾਊਂਟਰ, ਆਏ ਦਿਨ ਗੋਲੀਬਾਰੀ, ਆਏ ਦਿਨ ਲੁੱਟ ਖੋਹ, ਆਏ ਦਿਨ ਚੈਨੀ ਖੋਹ ਤੋਂ ਲੈ ਕੇ ਦੁਕਾਨ 'ਚ ਬੈਠਿਆਂ ਨੂੰ ਗੋਲੀਆਂ ਮਾਰ ਜਾਓ, ਬਾਜ਼ਾਰ 'ਚ ਗੋਲੀਆਂ ਮਾਰ ਜਾਓ, ਖੇਡ ਮੈਦਾਨਾਂ 'ਚ ਗੋਲੀਆਂ ਮਾਰ ਜਾਓ, ਲੀਡਰਾਂ ਨੂੰ ਘਰਾਂ ਉਹਨਾਂ ਦੇ ਵਿਹੜਿਆਂ 'ਚ ਗੋਲੀਆਂ ਮਾਰ ਜਾਓ।
ਹੂੰ, ਸਹੀ ਗੱਲ। ਹੂੰ ਹੂੰ ਹੂੰ
ਤੇ DGP ਪੰਜਾਬ ਦੇ ਮੁਖੀ ਕਹਿਣ ਕਿ ਜੀ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਠੀਕ ਹੈ, ਤੁਹਾਡੇ ਐਸਐਸਪੀ ਸਸਪੈਂਡ ਹੋਣ ਲੱਗ ਜਾਣ, ਤੁਹਾਡਾ DGP ਤਲਬ ਹੋਣ ਲੱਗ ਜਵੇ, ਹੈ ਨਾ, ਤੇ ਤੁਸੀਂ ਤਾਂ ਵੀ ਕਹੋ ਜੀ ਸਾਰਾ ਕੁਝ ਸਾਡੇ ਕੰਟਰੋਲ 'ਚ।
ਹੂੰ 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 ਸਹੀ ਗੱਲ ਹੂੰ। ਹੂੰ।
ਜੇਲ੍ਹਾਂ ਦੇ ਵਿੱਚ ਹਾਲਤ ਕਹੀ ਜੀ ਹੋਵੇ ਤੇ ਬਾਹਰ ਹਾਲਤ ਕਹੀ ਜੀ ਹੋਵੇ, ਹੈਂ, ਚਿੱਟਾ ਸ਼ਰੇਆਮ ਵਿਕਦਾ ਹੋਵੇ, ਥਾਣਿਆਂ ਤੇ ਹਮਲੇ ਹੁੰਦੇ ਹੋਣ, ਹੈਂ, ਗ੍ਰਨੇਡ ਸਿੱਟੇ ਜਾਂਦੇ ਹੋਣ, ਡਰੋਨ ਆਉਂਦੇ ਹੋਣ, ਨਸ਼ਾ ਫੜਿਆ ਜਾਂਦਾ ਹੀ ਇੰਨਾ ਵੱਡੀ ਗਿਣਤੀ 'ਚ ਹੋਵੇ, ਤੇ ਤੁਸੀਂ ਕਹੋ ਜੀ ਅਸੀਂ ਇੰਨੇ ਇੰਨੇ ਹਜ਼ਾਰ ਬੰਦੇ ਫੜ ਲਏ ਜੀ, ਇੰਨੇ ਤਸਕਰ ਫੜ ਲਏ ਜੀ, ਤੇ ਅੰਕੜੇ ਦੇ ਕੇ ਤੁਸੀਂ ਪੰਜਾਬ ਦਾ ਢਿੱਡ ਭਰਨਾ ਚਾਹੋ, ਤੇ ਫਿਰ ਤੁਸੀਂ ਕਹੋ ਜੀ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਹੈ।
ਹੂੰ, ਹੂੰ, ਹੂੰ। ਹੂੰ। ਸਹੀ। ਹੂੰ।
ਤੇ ਹੁਣ ਤਾਂ DGP ਸਾਹਿਬ ਕਹਿੰਦੇ ਕਿ ਬਸ ਪ੍ਰੈਸ ਕਾਨਫਰੰਸ ਕੀਤੀ ਬਕਾਇਦਾ ਲੰਬੀ ਚੌੜੀ ਕਿ ਆਪਾਂ ਲੈ ਹੁਣ ਸੋਲਾਂ ਸੌ ਬੰਦੇ ਹੋਰ ਭਰਤੀ ਕਰ ਰਹੇ ਹਾਂ, ਇੰਸਪੈਕਟਰ, ਏਐਸਆਈ, ਐਸਆਈ, ਤੇ ਲਓ ਫਿਰ ਥਾਣੇ 'ਚ ਤੁਹਾਨੂੰ ਪੂਰੇ ਬੰਦੇ ਮਿਲਿਆ ਕਰਨਗੇ।
ਹੂੰ, ਹੂੰ, ਹੂੰ। ਸਹੀ ਹੈ। ਹੂੰ, ਹੂੰ। ਹੂੰ।
ਮਤਲਬ ਸੋਲਾਂ ਸੋਲਾਂ ਸੌ ਬੰਦਿਆਂ ਨਾਲ ਹੀ ਥਾਣੇ ਭਰ ਜਾਣਗੇ।
ਹੂੰ। ਹੂੰ, ਸਹੀ ਗੱਲ।
ਜਿੰਨੀ ਪਹਿਲਾਂ ਪੰਜਾਬ ਕੋਲ ਨਫਰੀ ਹੈ, ਇੰਨੀ ਤਾਂ ਕਿਸੇ ਸੂਬੇ ਕੋਲ ਵੀ ਨਹੀਂ।
ਹੂੰ, ਹੂੰ, ਸਭ ਤੋਂ ਵੱਧ।
ਮਤਲਬ ਜਿੰਨੀ ਸਾਡੀ ਜਨਸੰਖਿਆ ਦੀ ਔਸਤ ਦੇ ਹਿਸਾਬ ਨਾਲ ਸਾਡੇ ਕੋਲ ਨਫਰੀ ਆ, ਇੰਨੀ ਜਨਸੰਖਿਆ ਦੇ ਹਿਸਾਬ ਨਾਲ ਹੋਰ ਕਿਸੇ ਕੋਲ ਵੀ ਨਹੀਂ।
ਹੂੰ।
ਮਤਲਬ ਪੁਲਿਸ ਦਾ ਮਾਮਲੇ 'ਚ ਅਸੀਂ ਵੱਧ ਆ, ਤੇ ਲਗਾਤਾਰ ਮੁੱਖ ਮੰਤਰੀ ਸਾਹਿਬ ਪੁਲਿਸ ਦੀ ਭਰਤੀ ਦੀ ਗੱਲ ਕਰਦੇ ਨੇ, ਤੇ ਜੇ ਪੁਲਿਸ ਵਧਾਉਣੀ ਪੈਂਦੀ ਹੈ ਤਾਂ ਮਤਲਬ ਤੁਹਾਡੇ ਕੋਲ ਸੂਬਾ ਕੰਟਰੋਲ 'ਚ ਨਹੀਂ।
ਹੂੰ। ਸਹੀ। ਹੂੰ।
ਪੁਲਿਸ ਵਧਣ ਦਾ ਮਤਲਬ ਹੀ ਇਹੀ ਹੈ।
ਹੂੰ, ਹੂੰ।
ਫਿਰ ਫਿਰ ਤੁਸੀਂ ਕਹਿੰਦੇ ਹੋ ਕਿ ਥਾਣਿਆਂ 'ਚ ਹੁਣ ਬੰਦੇ ਮਿਲਿਆ ਕਰਨਗੇ, ਉਹਦੇ ਲਈ ਤਾਂ ਗੱਲ ਮੰਨਦੇ ਹੋ ਨਾ ਕਿ ਲੋਕ ਥਾਣੇ ਜਾਂਦੇ ਆ, ਖੱਜਲ ਖੁਆਰ ਹੁੰਦੇ, ਥਾਣੇ 'ਚ ਉਹਨਾਂ ਨੂੰ ਕੋਈ ਨਹੀਂ ਮਿਲਦਾ।
ਕੋਈ ਮਿਲਦਾ ਨਹੀਂ, ਸਹੀ ਗੱਲ। ਹੂੰ।
ਕਿਉਂਕਿ ਥਾਣਿਆਂ ਦੇ ਵਿੱਚ ਜੇ ਕਿਸੇ ਥਾਣੇ 'ਚ ਸੌ ਬੰਦਾ ਹੈ, ਉਹਦੀ ਡਿਊਟੀ ਹੈ ਸੌ ਦੀ, ਤਾਂ ਉਹ 'ਚ ਲੱਭਣਗੇ ਤੁਹਾਨੂੰ ਬਾਰਾਂ, ਪੰਦਰਾਂ, ਵੀਹ ਮਸਾਂ।
ਹੂੰ। ਹੂੰ।
ਬਾਕੀ ਅੱਸੀ ਤਾਂ ਕੋਈ ਕੁੱਤਾ ਘੁਮਾਉਣ ਤੇ ਆ, ਤੇ ਕੋਈ ਰਸੋਈਆ ਬਣਿਆ, ਤੇ ਕੋਈ ਮੈਡਮ ਨੂੰ ਸ਼ਾਪਿੰਗ ਕਰਾਉਣ ਤੇ ਆ, ਕੋਈ ਜਵਾਕ ਛੱਡਣ ਤੇ ਆ, ਕੋਈ ਤੁਹਾਡੀ ਗੱਡੀਆਂ ਦੀ ਖਿੜਕੀਆਂ ਖੋਲ੍ਹਣ ਤੇ ਆ, ਹੈਂ, ਕੋਈ ਤੁਹਾਡੀ ਸੁਰੱਖਿਆ 'ਚ ਲੱਗਿਆ, ਤੇ ਕੋਈ ਤੁਹਾਡੇ ਗੇਟ ਤੇ ਖੜਾ, ਕੋਈ ਤੁਹਾਡੇ ਫਾਰਮ ਹਾਊਸ ਤੇ ਖੜਾ, ਕੋਈ ਤੁਹਾਡੇ ਰਿਸ਼ਤੇਦਾਰਾਂ ਨਾਲ ਟੰਗਿਆ, ਕੋਈ ਚੋਣਾਂ 'ਚ ਲੱਗਿਆ, ਕੋਈ ਚੌਂਕਾਂ 'ਚ ਖੜਾ, ਥਾਣਿਆਂ 'ਚ ਕਿੱਥੇ ਹੈ?
ਹੂੰ। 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 ਹੂੰ, ਸਹੀ ਗੱਲ।
ਤੇ ਫਿਰ ਹੁਣ ਤੁਸੀਂ ਕਹਿੰਦੇ ਹੋ ਕਿ ਨਵੀਂ ਭਰਤੀ ਹੋਣ ਤੋਂ ਬਾਅਦ ਆ ਲਓ ਜੀ ਅਸੀਂ ਦਰੁਸਤ ਕਰਨ ਦਾ ਫੈਸਲਾ ਕਰ ਲਿਆ, ਇੱਕ ਸੌ ਬਾਰਾਂ ਡਾਇਲ ਕਰਾ ਕਰੋਗੇ ਤਾਂ ਅਸੀਂ ਹੁਣ ਪੰਜ ਮਿੰਟ 'ਚ ਆ ਜਾਇਆ ਕਰਾਂਗੇ।
ਹੂੰ, ਜੀ।
ਪਹਿਲਾਂ ਸਾਡਾ ਰਿਸਪੌਂਸ ਕਰਨ ਦਾ ਟਾਈਮ ਬਾਰਾਂ ਤੋਂ ਅਠਾਰਾਂ ਮਿੰਟ ਸੀ, ਹੁਣ ਇਹਨੂੰ ਘਟਾ ਕੇ ਅਸੀਂ ਸੱਤ ਤੋਂ ਅੱਠ ਮਿੰਟ ਕਰ ਲੈਣਾ, ਫਿਰ ਅਸੀਂ ਮਾਰਚ ਤੱਕ ਜਾਂਦੇ ਜਾਂਦੇ ਪੰਜ ਮਿੰਟ ਤੇ ਆ ਜਾਣਾ ਜੀ।
ਹੂੰ, ਆਪ ਹੀ ਘਟਾਉਣਾ।
ਚੰਗੀ ਗੱਲ ਹੈ ਜੀ, ਕਰੋ, ਪਹੁੰਚੋ ਤਾਂ ਸਹੀ ਲੋਕਾਂ ਕੋਲ, ਹੈ ਨਾ।
ਹੂੰ। ਹੂੰ।
ਪਰ ਉੱਥੇ ਜਾ ਕੇ ਕਰਨਾ ਕੀ ਆ? ਹਕੀਕਤ ਇਹ ਆ ਕਿ ਲੋਕਾਂ ਨੂੰ ਜਿੰਨਾ ਡਰ ਗੈਂਗਸਟਰਾਂ ਤੋਂ ਲੱਗਦਾ, ਉਹਨਾਂ ਨਾਲੋਂ ਵੱਧ ਹੁਣ ਖਾਕੀ ਤੋਂ ਲੱਗਦਾ।
ਬਿਲਕੁਲ।
ਜੇ ਪੁਲਿਸ ਤੋਂ ਡਰ ਲੱਗਦਾ ਹੈ, ਜੇ ਸੜਕ ਤੇ ਜਾਂਦਿਆਂ ਤੁਹਾਨੂੰ ਨਾਕਾ ਦੇਖ ਕੇ ਸੁਰੱਖਿਆ ਦੀ ਬਜਾਏ ਭੈ ਆਉਂਦਾ ਹੈ,
ਹੂੰ, ਹੂੰ। ਹੂੰ।
ਜੇ ਪੁਲਿਸ ਖੜੀ ਆ ਲੈ ਵੀ ਹੁਣ ਕੀ ਕਰਾਂਗੇ ਇਹ ਸੋਚਣਾ ਪੈਂਦਾ ਹੈ। ਠੀਕ ਠਾਕ ਬੰਦੇ ਨੂੰ ਜਿਹਦੇ ਕੋਲ ਕਾਗਜ਼ ਪੱਤਰ ਵੀ ਪੂਰੇ ਨੇ, ਸਾਰਾ ਕੁਝ ਸਹੀ ਆ, ਪਰਿਵਾਰ ਨਾਲ ਜਾ ਰਿਹਾ, ਉਹਨੂੰ ਵੀ ਜੇ ਖਾਕੀ ਦੇਖ ਕੇ ਡਰ ਲੱਗਦਾ ਹੈ, ਫਿਰ ਜਨਾਬ ਨਵੇਂ ਸਾਲ 'ਚ ਕਿਹੜਾ ਰੂਪ ਬਦਲ ਕੇ ਆ ਜਾਓਗੇ ਤੁਸੀਂ?
ਹੂੰ, ਹੂੰ, ਹੂੰ। ਸਹੀ ਹੈ। ਹੂੰ। ਹੂੰ। ਜੀ, ਸਹੀ ਹੈ।
ਸੋ ਇਸ ਲਈ DGP ਸਾਹਿਬ ਸੋਚੋ ਜ਼ਰੂਰ ਕਿ ਤੁਸੀਂ ਵੀ ਜਿਹੜਾ ਦੋ ਬੇੜੀਆਂ 'ਚ ਪੈਰ ਰੱਖ ਕੇ ਚੱਲਦੇ ਹੋ ਕਿ ਉਰੇ ਵਾਲੇ ਆਕਾ ਨੂੰ ਵੀ ਖੁਸ਼ ਕਰ ਲਈਏ, ਦਿੱਲੀ ਵਾਲਿਆਂ ਨੂੰ ਵੀ ਖੁਸ਼ ਕਰ ਲਈਏ, ਹੈ ਨਾ, ਤੇ ਉਹਦੇ ਲਈ ਪੰਜਾਬ ਦੇ ਵਿੱਚ ਵੀ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ ਕਿ ਬੁਲਡੋਜ਼ਰ ਕਲਚਰ ਲਿਆਵਾਂਗੇ ਜੀ, ਇੱਥੇ ਵੀ ਜੋਗੀ ਰੰਗ ਚਾਹੀਦਾ ਜੀ, ਜੋਗੀ ਰੰਗ ਤਾਂ ਆਇਆ ਪਿਆ,
ਹੂੰ, ਹੂੰ। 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 ਹੂੰ, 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 ਹੂੰ। ਹੂੰ।
ਹੈ ਨਾ, ਇੱਥੇ ਤਾਂ ਯੁੱਧ ਨਸ਼ਿਆਂ ਵਿਰੁੱਧ ਘਰ ਢਾਉਣ ਤੱਕ ਗਿਆ, ਮਕਾਨ ਢਾਉਣ ਤੱਕ ਗਿਆ, ਤੇ ਯੁੱਧ ਫੇਰ ਨਹੀਂ ਤੁਹਾਡਾ ਮੁੱਕਿਆ, ਨਸ਼ੇ ਫੇਰ ਨਹੀਂ ਮੁੱਕੇ, ਤੇ ਸਿੱਖਿਆ ਕ੍ਰਾਂਤੀ ਇਹਨਾਂ ਦੀ ਪਖਾਨਿਆਂ 'ਚ ਵੜ ਗਈ, ਤੇ ਪੁਲਿਸ ਕਹਿੰਦੀ ਜੀ ਅਸੀਂ ਸਾਰਾ ਕੁਝ ਦਰੁਸਤ ਕਰ ਲਿਆ ਆਪਣੇ ਖੇਤਰ 'ਚ।
ਬਿਲਕੁਲ। ਹੂੰ, ਸਹੀ ਗੱਲ। ਹੂੰ। ਹੂੰ, ਜੀ, ਜੀ।
ਸੋ ਕੁਝ ਵੀ ਦਰੁਸਤ ਨਹੀਂ ਹੈ।
ਹੂੰ। ਜੀ, ਜੀ।
ਸੋ ਇਸ ਲਈ ਜਦੋਂ ਦਰੁਸਤ ਨਾ ਹੋਵੇ ਫਿਰ ਉਹਦੇ ਵਿੱਚ ਉਮੀਦ ਕਰਦੇ ਹਾਂ ਕਿ ਗ੍ਰਹਿ ਮੰਤਰੀ ਸਾਹਿਬ ਵੀ ਦਰੁਸਤ ਹੋ ਜਾਣ ਨਵੇਂ ਸਾਲ 'ਚ, DGP ਸਾਹਿਬ ਵੀ ਦਰੁਸਤ ਹੋ ਜਾਣ, ਜੇ ਉੱਪਰ ਵਾਲੇ ਆਕਾ ਠੀਕ ਹੋ ਜਾਣਗੇ ਤਾਂ ਹੋ ਸਕਦਾ ਥੱਲੇ ਵਾਲੀ ਨਫਰੀ ਵੀ ਠੀਕ ਹੋ ਜਾਵੇ।
ਹੂੰ, ਹੂੰ, ਹੂੰ।
ਪਰ ਪੁਲਿਸ ਨੂੰ ਆਪਣੇ ਜ਼ੁਬਾਨ ਦਾ ਤਰੀਕਾ, ਆਪਣੇ ਚੱਲਣ ਚੱਲਣ ਦਾ ਤਰੀਕਾ, ਆਪਣੇ ਕੰਮਕਾਰ ਦਾ ਤਰੀਕਾ ਬਦਲਣਾ ਪੈਣਾ।
ਹੂੰ। ਹੂੰ।
ਮਤਲਬ ਜਿਵੇਂ ਆਪਾਂ ਪਹਿਲਾਂ ਕਹਿੰਦੇ ਆ ਕਿ ਤਰੀਕ ਬਦਲਣਾ ਕੁਛ ਨਹੀਂ ਬਦਲਣਾ, ਨੀਅਤ, ਨੀਤੀ ਹੈ ਨਾ, ਆਪਣਾ ਈਮਾਨ, ਉਹ ਸਾਰਾ ਕੁਝ ਜੇ ਨਵੇਂ ਰੂਪ 'ਚ ਬਦਲ ਕੇ ਸਾਹਮਣੇ ਆਉਂਗੇ ਤਾਂ ਪੁਲਿਸ ਦਾ ਨਵਾਂ ਰੂਪ ਆਊਗਾ, ਨਹੀਂ ਨਹੀਂ ਆਉਣ ਵਾਲਾ ਇਹ, ਨਹੀਂ ਤਾਂ ਫਿਰ ਇਹ ਖੁਆਬ ਹੈ ਸਿਰਫ ਬਸ।
ਹੂੰ। ਜੀ ਬਿਲਕੁਲ। ਨਾਲੇ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਦਿੱਲੀਓਂ ਚੱਲਦਾ, ਹੁਣ ਆਮ ਸੁਣਨ ਵਾਲੇ ਬੰਦੇ ਨੂੰ ਲੱਗਦਾ ਵੀ ਕੀ ਹਰੇਕ ਚੀਜ਼ ਹੀ ਦਿੱਲੀਓਂ ਚੱਲ ਰਹੀ ਆ।
ਹੂੰ
ਉਹ ਇਹ ਤਾਂ ਕਹੀ ਜਾਂਦੀ ਹੈ ਗੱਲ ਕਿਉਂਕਿ ਪੰਜਾਬ ਪੱਖੀ ਕੁਛ ਲੱਗਦਾ ਹੀ ਨਹੀਂਗਾ, ਪੰਜਾਬ ਪੱਖੀ ਕੁਛ ਨਜ਼ਰ ਹੀ ਨਹੀਂ ਆਉਂਦਾ, ਇਸੇ ਕਰਕੇ ਆਪਾਂ ਨੂੰ ਉਧਰ ਨੂੰ ਉਸ ਥਿਊਰੀ ਦੇ ਉੱਤੇ ਆਪਾਂ ਨੂੰ ਜ਼ਿਆਦਾ ਜ਼ੋਰ ਦੇਣਾ ਪੈਂਦਾ ਨਾ ਉਸ ਥਿਊਰੀ।
ਨਹੀਂ, ਨਿਯੁਕਤੀਆਂ ਉੱਥੋਂ ਹੁੰਦੀਆਂ, ਤੈਅ ਉਹ ਕਰਦੇ ਨੇ, ਰਿਮੋਟ ਕੰਟਰੋਲ ਉੱਥੇ ਸਾਰਾ ਕੁਝ ਉਹ ਚਲਾਉਂਦੇ ਨੇ।
ਰਿਮੋਟ ਕੰਟਰੋਲ ਉੱਥੇ ਜਦੋਂ ਹਾਂਜੀ, ਹੂੰ, ਜੀ, ਜੀ।
ਬਿਲਕੁਲ ਡਾਇਰੈਕਟ ਚੀਫ ਚੀਫ ਸੈਕਟਰੀ ਨੂੰ ਚਿੱਠੀਆਂ ਆਉਂਦੀਆਂ ਨੇ, ਹੁਕਮ ਆਉਂਦੇ ਨੇ।
ਡਾਇਰੈਕਟ ਬਿਲਕੁਲ।
ਹੁਣ ਗ੍ਰਾਮ ਸਭਾ ਦਾ ਹੁਕਮ ਡਾਇਰੈਕਟ ਆਇਆ ਤੇ ਸਰਕਾਰ ਤਿੰਨ ਚਾਰ ਦਿਨ ਦੱਬੀ ਬੈਠੀ ਰਹੀ।
ਹੂੰ।
ਅਸੀਂ ਮੀਡੀਆ 'ਚ ਜਦੋਂ ਗੱਲ ਕੱਢ ਲਈ ਫੇਰ ਬੋਲਣਾ ਸ਼ੁਰੂ ਕੀਤੇ, ਤਾਂ ਵੀ ਸੈਸ਼ਨ 'ਚ ਗ੍ਰਾਮ ਸਭਾ ਦਾ ਜ਼ਿਕਰ ਤੱਕ ਨਹੀਂ ਕੀਤਾ।
ਹੂੰ। ਹੂੰ।
ਕਿਉਂ ਨਹੀਂ ਕੀਤਾ?
ਹੂੰ, ਜੀ, ਜੀ, ਬਿਲਕੁਲ।
ਡਰ ਲੱਗਦਾ ਨਾ ਦਿੱਲੀ ਤੋਂ।
ਹੂੰ, ਦਿੱਲੀਓਂ ਡਰ ਲੱਗਦਾ, ਸਹੀ ਗੱਲ।
ਤਾਂ ਦਿੱਲੀ ਦੇ ਫੈਸਲਿਆਂ ਨੂੰ ਤੁਸੀਂ ਚੈਲੰਜ ਨਹੀਂ ਕਰਦੇ।
ਹੂੰ, ਊਂ ਆ ਕਿ ਅਸੀਂ ਲੜਨਾ ਫੈਡਰਲਿਜ਼ਮ ਦੇ ਲਈ ਹੈ, ਦਿੱਲੀ ਦੇ ਫੈਸਲਿਆਂ ਨੂੰ ਚੈਲੰਜ ਨਹੀਂ ਕਰਨਾ ਇਹਨਾਂ ਨੇ। ਵੇਖੋ ਤੁਸੀਂ ਕਿ ਇਹ ਕੈਸੀ ਲੜਾਈ ਹੈ ਸ਼ਰਮਾ ਜੀ, ਸਮਝੋ ਬਾਹਰ ਹੈ। ਅਗਲੀ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੀ। ਸਿੱਧੂ ਸਾਹਿਬ ਖਬਰਾਂ ਦੇ ਵਿੱਚ ਰਹਿਣਾ ਆਉਂਦਾ ਨਵਜੋਤ ਸਿੰਘ ਸਿੱਧੂ ਨੂੰ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਹੁਣ ਹਿਮਾਚਲ ਦੇ ਵਿੱਚ ਗਏ ਸੀਗੇ ਤੇ ਉੱਥੇ ਪਹਾੜਾਂ ਦੀ ਵੀਡੀਓ ਪਾ ਰਹੇ ਨੇ ਤੇ ਦੱਸ ਰਹੇ ਨੇ ਕਿ ਕਿਵੇਂ ਕੋਈ ਪਰਿਵਾਰ ਜਿਹੜਾ ਸਿਆਸੀ ਤੌਰ ਤੇ ਉੱਤੇ ਉਹਨੇ ਕਿਵੇਂ ਖਰੀਦ ਫਰੋਖਤ ਕੀਤੀ ਹੈ। ਬਾਦਲਾਂ ਦਾ ਨਾਂ ਇੱਕ ਵਾਰੀ ਫਿਰ ਚਰਚਾ ਦੇ ਵਿੱਚ ਆ ਗਿਆ ਸਿੱਧੂ ਦੀ ਇਸ ਵੀਡੀਓ ਦੇ ਨਾਲ।
ਬਿਲਕੁਲ ਜੀ, ਨਵਜੋਤ ਸਿੰਘ ਸਿੱਧੂ ਲਗਭਗ ਹੁਣ ਕਾਫੀ ਚਰਚਾ 'ਚ ਨੇ, ਖਾਸ ਕਰਕੇ ਨਵਜੋਤ ਕੌਰ ਸਿੱਧੂ ਕਰਕੇ ਨਵਜੋਤ ਸਿੰਘ ਸਿੱਧੂ ਜ਼ਿਆਦਾ ਚਰਚਾ 'ਚ ਨੇ। ਪਰ ਹੁਣ ਨਵਜੋਤ ਸਿੰਘ ਸਿੱਧੂ ਆਪਣੀ ਵੀਡੀਓ ਦੇ ਰੂਪ 'ਚ ਸਾਹਮਣੇ ਆਏ ਨੇ।
ਹੂੰ, ਹੂੰ, ਹੂੰ।
ਹੁਣ ਤੱਕ ਤਾਂ ਬੀਬੀ ਨਵਜੋਤ ਕੌਰ ਲਗਾਤਾਰ ਸਿਆਸੀ ਵਾਰ ਕਰ ਰਹੀ ਸੀ, ਸਿਆਸੀ ਹਮਲੇ ਕਰ ਰਹੀ ਸੀ, ਉਹਦੇ ਵਿੱਚ ਉਹ ਚਰਚਾ 'ਚ ਸੀ।
ਹੂੰ। ਜੀ, ਜੀ।
ਪਰ ਹੁਣ ਨਵਜੋਤ ਸਿੰਘ ਸਿੱਧੂ ਆਪਣੀ ਬੇਟੀ ਦੇ ਨਾਲ ਪਹਾੜਾਂ ਦੀ ਸੈਰ ਤੇ ਨੇ, ਤੇ ਪਹਾੜਾਂ ਦੀ ਸੈਰ ਦੇ ਦੌਰਾਨ ਉਹਨਾਂ ਦੀਆਂ ਦੋ ਵੀਡੀਓ ਜਿਹਦੇ ਵਿੱਚ ਉਹਨਾਂ ਦੀ ਬੇਟੀ ਨਾਲ ਦਿਖ ਰਹੀ ਆ, ਤੇ ਉਹਦੇ ਵਿੱਚ ਇੱਕ ਚ ਹਾਸੀ ਖੇਡੀ ਜੀ ਕਰਦੇ, ਕੋਈ ਸ਼ੇਅਰ ਜਾਂ ਪੜ੍ਹਦੇ, ਕਮੈਂਟ ਜਾਂ ਕਰਦੇ ਹੈ ਨਾ, ਇੱਕ ਹੋਟਲ ਦੀ ਉਹ 'ਚ ਦਿਖਦੇ ਨੇ, ਤੇ ਦੂਸਰੇ 'ਚ ਪਹਾੜਾਂ ਦੇ ਉੱਤੇ ਟੀਸੀ ਤੇ ਖੜੇ ਨਜ਼ਰ ਆਉਂਦੇ ਨੇ, ਤੇ ਉੱਥੇ ਸਥਾਨਕ ਇੱਕ ਬੱਚੀ ਨਾਲ ਗੱਲ ਕਰਦਿਆਂ ਉਹ ਇਹ ਕਹਿੰਦੇ ਨੇ ਕਿ ਅੱਛਾ ਇਹ ਜ਼ਮੀਨ ਬਾਦਲਾਂ ਨੇ ਖਰੀਦ ਲਈ।
ਹੂੰ। ਜੀ। ਹੂੰ। ਹੂੰ। ਜੀ।
ਅਸਲ 'ਚ ਉਹ ਦਿਖਾ ਕੇ ਉਸ ਬੱਚੀ ਨੂੰ ਪੁੱਛਦੇ ਨੇ ਕਿ ਆਹ ਘੋੜੇ, ਆਹ ਘਰ, ਆਹ ਖੇਤ, ਆਹ ਜ਼ਮੀਨ, ਆਹ ਪਹਾੜ, ਇਹ ਵੀ ਵਿਕਦੇ ਨੇ।
ਹੂੰ।
ਉਹ ਕਹਿੰਦੀ ਹਾਂਜੀ ਇਹ ਵਿਕ ਗਏ ਜੀ, ਇਹ ਜ਼ਮੀਨ ਵਿਕੀ ਹੋਈ ਹੈ।
ਹੂੰ।
ਉਹ ਕਹਿੰਦੀ ਫਿਰ ਸਿੱਧੂ ਸਾਹਿਬ ਕਹਿੰਦੇ ਵੀ ਬਾਹਰਲਾ ਤਾਂ ਖਰੀਦ ਨਹੀਂ ਸਕਦਾ।
ਹੂੰ।
ਕਹਿੰਦੀ ਨਹੀਂ ਜੀ, ਇਹ ਬਾਦਲ ਸਿੰਘ ਨੇ ਖਰੀਦੀ ਆ।
ਠੀਕ ਹੈ।
ਤੇ ਨਵਜੋਤ ਸਿੰਘ ਸਿੱਧੂ ਪੁੱਛਦੇ ਪੰਜਾਬ ਵਾਲੇ ਬਾਦਲ ਸਿੰਘ ਨੇ?
ਹੂੰ।
ਕਹਿੰਦੀ ਹਾਂਜੀ ਪੰਜਾਬ ਵਾਲੇ ਬਾਦਲ ਸਿੰਘ ਨੇ। ਤੇ ਫਿਰ ਸਿੱਧੂ ਕਹਿੰਦੇ ਵੀ ਇੱਥੇ ਇਹ ਰਾਹ ਪੁਰਾਣਾ ਬਣਿਆ ਹੋਇਆ?
ਹੂੰ।
ਕਹਿੰਦੀ ਜੀ ਹੈ ਰਾਹ ਤਾਂ ਬਹੁਤ ਪੁਰਾਣਾ ਸੀ ਇਹ, ਪਰ ਇਹ ਬੰਦ ਹੋ ਗਿਆ ਸੀ, ਅੰਗਰੇਜ਼ਾਂ ਦੇ ਸਮੇਂ ਦਾ ਰਾਹ ਇਹ, ਕਿਉਂਕਿ ਆ ਪੁਲ ਵੀ ਟੁੱਟ ਗਿਆ ਸੀ ਜਿਹੜਾ ਅੰਗਰੇਜ਼ਾਂ ਦੇ ਸਮੇਂ ਦਾ।
ਹੂੰ, ਹੂੰ। ਹੂੰ।
ਤੇ ਜਦੋਂ ਬਾਦਲ ਸਿੰਘ ਨੇ ਜ਼ਮੀਨ ਖਰੀਦ ਲਈ, ਉਸ ਤੋਂ ਬਾਅਦ ਇਹ ਰਾਹ ਵੀ ਬਣ ਗਿਆ, ਇਹ ਪੁਲ ਵੀ ਬਣ ਗਿਆ ਤੇ ਹੁਣ ਬੜੀ ਸੜਕ ਵੀ ਬਣ ਰਹੀ ਹੈ।
ਅੱਛਾ। ਹੂੰ। ਹੂੰ।
ਤੇ ਫਿਰ ਨਵਜੋਤ ਸਿੰਘ ਸਿੱਧੂ ਪੁੱਛਦੇ ਨੇ ਕਿ ਬਾਦਲ ਸਿੰਘ ਇੱਥੇ ਤੱਕ ਆ ਗਏ, ਕਿ ਇਸ ਥਾਂ ਤੱਕ, ਕਿਉਂਕਿ ਪਗਡੰਡੀ ਆ, ਉੱਪਰ ਪਹਾੜੀ ਦੀ ਟੀਸੀ ਆ, ਕਿ ਇੱਥੇ ਕਿਵੇਂ ਪਹੁੰਚੇ?
ਹੂੰ। ਹੂੰ।
ਕਹਿੰਦੇ ਜੀ ਪੰਜ ਛੇ ਬੰਦੇ ਲੈ ਕੇ ਆਏ ਸੀ ਉਹਨਾਂ ਨੂੰ ਨਾਲ।
ਹੂੰ। ਅੱਛਾ।
ਤੇ ਉਹ ਕਹਿੰਦਾ, ਫਿਰ ਨਵਜੋਤ ਸਿੰਘ ਸਿੱਧੂ ਕਹਿੰਦਾ ਫਿਰ ਕੁਰਸੀ ਵੀ ਨਾਲ ਰੱਖ ਦਿਓ ਆਪਣੀ। ਕਹਿੰਦੀ ਹਾਂ ਜੀ ਕਈ ਜਣੇ ਨਾਲ ਸੀ।
ਹੂੰ।
ਮਤਲਬ ਕਹਿਣ ਤੋਂ ਭਾਵ ਇਹ ਦੱਸਿਆ ਜਾ ਰਿਹਾ ਕਿ ਇਹ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਖਰੀਦੀ ਹੋਈ ਜ਼ਮੀਨ ਹੈ।
ਵੇਲੇ ਦੀ।
ਇਹਦਾ ਮਤਲਬ ਕਿ ਉਹਨਾਂ ਨੂੰ ਨਾਲ ਲੈ ਕੇ ਆਏ, ਇੱਥੇ ਤੱਕ ਫੜ ਕੇ ਲਿਆਏ ਬੰਦੇ, ਇਸ ਤਰੀਕਾ ਕਰਨਾ ਗੱਲ ਹੋ ਰਹੀ ਹੈ।
ਹੂੰ। ਹੂੰ। ਹੂੰ।
ਸੋ ਨਵਜੋਤ ਸਿੰਘ ਸਿੱਧੂ ਦੇ ਇਸ ਵੀਡੀਓ ਨੇ ਇੰਸਟਾਗ੍ਰਾਮ ਤੇ ਤਰਥੱਲੀ ਮਚਾਤੀ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੋਂ ਹੁੰਦਿਆਂ ਹੋਇਆਂ ਇਹ ਟੀਵੀ ਚੈਨਲਾਂ ਦੀਆਂ ਖਬਰਾਂ ਦੀਆਂ ਸੁਰਖੀਆਂ ਬਣ ਰਿਹਾ ਕਿ ਲਓ ਜੀ ਬਾਦਲਾਂ ਨੇ ਤਾਂ ਹਿਮਾਚਲ 'ਚ ਪਹਾੜ ਵੀ ਖਰੀਦ ਲਏ।
ਹੂੰ। ਹੂੰ, ਜੀ।
ਇੱਕ ਪਾਸੇ ਲੋਕ ਨਿਯਮਾਂ ਦਾ ਹਵਾਲਾ ਦੇ ਰਹੇ ਨੇ ਵੀ ਜੇ ਬਾਹਰਲੇ ਖਰੀਦ ਨਹੀਂ ਸਕਦੇ ਫਿਰ ਇਹਨਾਂ ਨੇ ਕਿਵੇਂ ਖਰੀਦਿਆ, ਕਿਹੜਾ ਤਰੀਕਾ ਅਪਣਾਇਆ, ਹੈ ਨਾ।
ਹੂੰ, ਹੂੰ।
ਦੂਜਾ ਲੋਕ ਕਹਿੰਦੇ ਨੇ ਵੀ ਕਿ ਇਹ ਤਾਂ ਸਾਰਾ ਕੁਛ ਹੀ ਹੱਥ ਮਾਰ ਰਹੇ ਤਾਂ ਬਿਜ਼ਨਸਮੈਨ ਨੇ ਜਿਨ੍ਹਾਂ ਦਾ ਕੰਮ ਇਹੀ ਹੈ, ਇਸ ਲਈ ਇਹ ਤੇ ਇਹਨਾਂ ਦੀ ਪਹੁੰਚ ਅਪਰੋਚ ਹੈ ਜੀ ਸਾਰਾ ਕੁਛ ਹੈ, ਲੋਕ ਇਹ ਵੀ ਤਰੀਕਾ।
ਹੂੰ, ਹੂੰ।
ਦੂਸਰਾ ਇਹਦੇ ਨਾਲ ਸਿਆਸੀ ਤੌਰ ਤੇ ਚਰਚਾ ਨਵੀਂ ਸਿਰੋਂ ਤੁਰ ਪਈ ਫਿਰ ਕਿ ਜੀ ਇੱਥੇ ਤੱਕ ਜੇ ਬਾਦਲ ਪਹੁੰਚੇ ਨੇ ਤਾਂ ਪੈਸਾ ਕਿੱਥੋਂ ਆਇਆ, ਕਿਹਨਾਂ ਦਾ ਪੈਸਾ ਲੱਗਿਆ, ਸੋ ਕਈ ਚਰਚਾ।
ਹੂੰ, ਹੂੰ। ਹੂੰ, ਸਹੀ ਹੈ।
ਪਰ ਨਵਜੋਤ ਸਿੰਘ ਸਿੱਧੂ ਦੀ ਵੀਡੀਓ ਦੇ ਹਵਾਲੇ ਨਾਲ ਚਰਚਾ,
ਹੂੰ, ਹੂੰ।
ਨਾ ਤਾਂ ਬਾਦਲ ਪਰਿਵਾਰ ਨੇ ਹਾਮੀ ਭਰੀ ਹੈ ਕਿ ਅਸੀਂ ਜ਼ਮੀਨ ਖਰੀਦੀ ਹੈ, ਨਾ ਬਾਦਲ ਪਰਿਵਾਰ ਨੇ ਅਜੇ ਤੱਕ ਇਨਕਾਰ ਕੀਤਾ, ਨਾ ਉਹਨਾਂ ਦੀ ਪਾਰਟੀ ਇਸ ਦਾ ਖੰਡਨ ਕਰਨ ਲਈ ਸਾਹਮਣੇ ਆਈ ਹੈ, ਨਾ ਇਸ ਨੂੰ ਮਨਜ਼ੂਰ ਕਰਨ ਲਈ ਸਾਹਮਣੇ ਆਈ ਹੈ।
ਹੂੰ, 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 ਹੂੰ। ਠੀਕ ਹੈ। ਹੂੰ। ਠੀਕ ਹੈ।
ਸੋ ਇਸ ਲਈ ਨਵਜੋਤ ਸਿੰਘ ਸਿੱਧੂ ਦੀ ਵੀਡੀਓ ਇਹ ਦਮ ਭਰਦੀ ਹੈ ਕਿ ਹਿਮਾਚਲ ਦੇ ਪਹਾੜ ਵੀ ਜਿਹੜਾ ਮਨਾਲੀ ਖੇਤਰ ਦੇ ਵਿੱਚ ਹੈ ਜਾਂ ਪੀਰ ਜੀ ਜਾਲ ਕੋਈ ਮਾਊਂਟੇਨ ਏਰੀਆ ਕੁਛ ਹੈ ਨਾ, ਹੈ ਨਾ, ਇਹੋ ਜਿਹਾ ਕੋਈ ਏਰੀਆ ਜਿੱਥੇ ਉਹ ਕਹਿੰਦੇ ਦੱਸੇ ਜਾ ਰਹੇ ਨੇ ਉਹ ਹੈ, ਸੋ ਉਸ ਥਾਂ ਦੀ ਉਹ ਜ਼ਮੀਨ ਕਹਿੰਦੇ ਹੈਗੀ ਆ।
ਹੂੰ। ਹੂੰ, ਹੂੰ।
ਸੋ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਕਿੰਨਾ ਏਰੀਆ ਹੈ, ਕਿ ਉਹ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਸਮੇਂ ਖਰੀਦਿਆ ਗਿਆ ਜਾਂ Sukhbir Badal ਦੇ ਸਮੇਂ ਖਰੀਦਿਆ ਗਿਆ, ਜਾਂ ਉਹੀ ਬਾਦਲਾਂ ਦਾ ਨਾਂ ਵੱਜਦਾ ਹੈ, ਬਦਨਾਮ ਕੀਤਾ ਜਾ ਰਿਹਾ ਹੈ, ਇਹ ਸਿਆਸੀ ਦਾਅ ਪੇਚ ਹੈ।
ਹੂੰ। ਹੂੰ। ਹੂੰ, ਹੂੰ, ਹੂੰ।
ਇਹਦੀਆਂ ਅਜੇ ਪਰਤਾਂ ਫਰੋਲਣੀਆਂ ਬਾਕੀ ਨੇ, ਪਰ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਇਸ ਪਹਿਲੂ ਚਰਚਾ 'ਚ ਲਿਆ ਦਿੱਤਾ ਤੇ ਚੁੱਪ ਰਹਿਣਾ ਅਜੇ ਤੱਕ ਬਾਦਲ ਦਲ ਦਾ ਇਹ ਵੀ ਸਵਾਲ ਤਾਂ ਪੈਦਾ ਕਰਦਾ।
ਬਿਲਕੁਲ ਸਹੀ, ਬਿਲਕੁਲ ਇ ਇਸੇ ਗੱਲ ਉੱਤੇ ਹੀ ਆਪਣੀ ਸਹਿਮਤੀ ਹੈ ਕਿ ਵੀ ਉਹਨਾਂ ਦਾ ਚੁੱਪ ਰਹਿਣਾ ਕਈ ਤਰ੍ਹਾਂ ਦੇ ਇਸ਼ਾਰੇ ਖੜ੍ਹੇ ਕਰਦਾ, ਪਰ ਨਵਜੋਤ ਸਿੰਘ ਸਿੱਧੂ ਨੂੰ ਸਿਆਸੀ ਨਿਸ਼ਾਨੇ ਤਾਂ ਚੰਗੀ ਤਰ੍ਹਾਂ ਲਾਉਣੇ ਆਉਂਦੇ ਨੇ। ਉਹ ਗੱਲ ਵੱਖਰੀ ਹੈ ਵੀ ਕਈ ਵਾਰੀ ਅਨਗਾਈਡਡ ਮਿਜ਼ਾਈਲ ਵਾਂਗੂ ਆਪਦੇ ਘਰ ਨੂੰ ਸਿੱਧੇ ਹੋ ਜਾਂਦੇ ਨੇ ਤੇ ਸਿਆਸੀ ਨਿਸ਼ਾਨੇ ਲਾਉਣ ਦੇ ਮਾਹਰ ਨੇ। ਪਰ ਤੁਸੀਂ ਸ਼ਰਮਾ ਜੀ ਇਹ ਦੇਖੋ ਵੀ ਚਲੋ ਬਾਦਲਾਂ ਦਾ ਹੈ ਜਾਂ ਨਹੀਂ, ਇਹ ਗੱਲ ਤਾਂ ਸਾਬਤ ਹੋ ਹੀ ਜਾਣੀ ਹੈ ਜਦੋਂ ਬਾਹਰ ਹੀ ਨਿਕਲ ਆਈ ਹੈ। ਅ, ਪਿੰਡਾਂ ਨੂੰ ਸੜਕਾਂ ਨਹੀਂ ਬਣ ਰਹੀਆਂ।
ਨਹੀਂ ਦੇਖੋ, ਦੇਖੋ, ਨਵਜੋਤ ਸਿੰਘ ਸਿੱਧੂ ਨਾ ਕ੍ਰਿਕਟਰ ਨੇ ਤੇ ਕ੍ਰਿਕਟਰ ਦੇ ਵਿੱਚ ਉਹਨਾਂ ਨੇ ਜ਼ਿਆਦਾਤਰ ਓਪਨਿੰਗ ਬੈਟਸਮੈਨ ਵਜੋਂ ਹੀ ਰੋਲ ਨਿਭਾਇਆ, ਤੇ ਇਸ ਲਈ ਉਹ ਫਰੰਟ ਤੇ ਤਾਂ ਰਹਿਣਾ ਚਾਹੁੰਦੇ ਨੇ, ਦੇਖਣਾ ਤਾਂ ਚਾਹੁੰਦੇ ਨੇ, ਪਰ ਉਹ ਜਿਵੇਂ ਧੋਨੀ ਸੀਗਾ ਨਾ ਕਿ ਫਿਨਿਸ਼ਰ ਚਾਹੀਦਾ ਹੁੰਦਾ ਇੱਕ ਜਿਹੜਾ ਮੈਚ ਸਮੇਟ ਸਕੇ, ਉਹ ਰੋਲ ਨਹੀਂ ਸਿੱਧੂ ਤੋਂ ਨਿਭਾ ਹੁੰਦਾ।
ਹਾਂਜੀ, ਹਾਂਜੀ। ਹੂੰ, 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 ਹੂੰ। ਹਾਂਜੀ, ਹਾਂਜੀ। ਹੂੰ, ਹੂੰ। ਹਾਂਜੀ, ਹਾਂਜੀ। ਸਮੇਟ ਸਕੇ, ਸਹੀ। ਮੁਕਾਮ ਤੇ ਲਿਜਾਣ ਵਾਲਾ ਨੀ ਗਾ, ਹਾਂ।
ਸੋ ਇਹ ਇਸ ਲਈ ਉਹ ਟੱਲੇ ਲਾ ਕੇ ਸਿਖਰ ਦੀ ਚਰਚਾ ਤਾਂ ਕਰਾ ਲੈਂਦੇ ਨੇ, ਪਰ ਫਿਰ ਉਸ ਨੂੰ ਜਿੱਤ ਵੱਲ ਲੈ ਕੇ ਜਾਣਾ, ਹਾਸਲ ਕਰਨ ਵੱਲ ਲੈ ਕੇ ਜਾਣਾ, ਟੀਮ ਦੇ ਰੂਪ 'ਚ ਇਕੱਠਿਆਂ ਤੁਰਨਾ, ਇਹ ਉਹਨਾਂ ਦੀਆਂ ਜਿਹੜੀਆਂ ਕੁਝ ਖਾਮੀਆਂ ਹੈਗੀਆਂ, ਉਹ ਉਹਨਾਂ ਨੂੰ ਫਿਰ ਸਿਆਸੀ ਤੌਰ ਦੇ ਉੱਤੇ ਕਈ ਵਾਰ ਉਸ ਮੰਜ਼ਿਲ ਤੱਕ ਅੱਪੜਨ ਵੀ ਨਹੀਂ ਦਿੰਦੀਆਂ।
ਹੂੰ। ਕਰਾ ਲੈਂਦੇ, ਸਹੀ ਗੱਲ। ਮੁਕਾਮ ਦੇਣਾ। ਹੂੰ।
ਇਹ ਵੀ ਪਹਿਲੂ ਉਹਨਾਂ ਦੇ ਨਾਲ ਤੁਰਿਆ
ਜੀ ਬਿਲਕੁਲ। ਤੇ ਆਪਾਂ ਅਗਲੀ ਗੱਲ ਕਰੀਏ, ਜਾਂਦੇ ਜਾਂਦੇ ਪੰਜਾਬ ਦੇ ਮੌਸਮ ਦਾ ਹਾਲ ਜਾਣਨ ਲਈ ਜਾਣ ਲਈਏ। ਠੰਡ ਦਾ ਕਹਿਰ ਜਾਰੀ ਹੈ ਤੇ ਠੰਡ ਦੇ ਕਹਿਰ ਦੇ ਨਾਲ ਸੜਕੀ ਆਵਾਜਾਈ ਤੋਂ ਲੈ ਕੇ ਹਵਾਈ ਉਡਾਣਾਂ ਤੱਕ ਪ੍ਰਭਾਵਿਤ ਹੋਈਆਂ ਨੇ ਸ਼ਰਮਾ ਜੀ।
ਹੁੰਦਾ। ਬਿਲਕੁਲ ਜੀ, ਇਹ ਤਾਂ ਪੋਹ ਦਾ ਮਹੀਨਾ ਤੇ ਪੋਹ ਦੇ ਮਹੀਨੇ ਦੇ ਵਿੱਚ ਆਪਾਂ ਜਿਵੇਂ ਸ਼ਹੀਦੀ ਪੰਦਰਵਾੜਾ ਮਨਾਉਂਦੇ ਹਾਂ, ਸਾਹਿਬਜ਼ਾਦਿਆਂ ਦੀ, ਵੱਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਆਉਂਦੇ ਨੇ।
ਹਾਂਜੀ।
ਸੋ ਇਹ ਪੋਹ ਦਾ ਮਤਲਬ ਹੀ ਕਹਿਰ ਦੀ ਠੰਡ। ਤੇ ਹੁਣ ਤਾਂ ਜਦੋਂ ਆਪਾਂ ਗੱਲ ਕਰ ਰਹੇ ਹਾਂ ਸਾਡੇ ਅਠਾਰਾਂ ਪੋਹ ਚੜ੍ਹ ਗਈ ਆ, ਸੋ ਇਸ ਲਈ ਅੱਧਾ ਤੋਂ ਵੱਧ ਪੋਹ ਦਾ ਮਹੀਨਾ ਲਗਭਗ ਲੰਘ ਲਿਆ ਤੇ ਫਿਰ ਠੰਡ ਤਾਂ ਤਾਂ ਆਪਣਾ ਰੰਗ ਦਿਖਾਉਣਾ ਹੀ ਆ ਜੀ।
ਹੂੰ, ਹੂੰ। ਹੂੰ। ਹੂੰ।
ਉੱਤਰੀ ਭਾਰਤ ਦੇ ਵਿੱਚ ਤਾਂ ਹੁਣ ਸ਼ੀਤ ਲਹਿਰ, ਜਿਹਨੂੰ ਹੱਡ ਚੀਰਮੀ ਠੰਡ ਕਹਿੰਦੇ ਨੇ ਆਪਣੇ, ਕਿ ਉਹ ਚੱਲ ਰਹੀ ਆ।
ਜੀ, ਜੀ।
ਦੋ ਦਿਨ ਤਾਂ ਸੂਰਜ ਵੀ ਨਹੀਂ ਹੁਣ ਦਰਸ਼ਨ ਦਿੱਤੇ, ਤੇ ਆਉਂਦੇ ਸਮੇਂ ਦੇ ਵਿੱਚ ਵੀ ਮਤਲਬ ਕਿ ਅਜੇ ਹਫ਼ਤਾ ਖੰਡ ਇਸੇ ਤਰ੍ਹਾਂ ਦਾ, ਜਿਵੇਂ ਔਰੇਂਜ ਅਲਰਟ ਕਹਿੰਦੇ ਨੇ ਕਿ ਉਹ ਜਾਰੀ ਆ ਠੰਡ ਨੂੰ ਲੈ ਕੇ।
ਹੂੰ, ਹੂੰ।
ਔਰ ਇਹਦਾ ਅਸਰ ਫਿਰ ਇਸ ਤਰੀਕਾ ਕਰਨਾ ਹੁੰਦਾ ਕਿ ਇੱਕ ਤਾਂ ਵੈਸੇ ਹੀ ਮੌਸਮ ਦੇ ਵਿੱਚ ਠੰਡ ਬਹੁਤ ਹੈ ਤੇ ਉਹਦੇ ਨਾਲ ਸਰੀਰਕ ਤੌਰ ਤੇ ਵੀ ਮਤਲਬ ਕਿ ਬੰਦਾ ਉਵੇਂ ਸਮਰੱਥ ਨਹੀਂ ਹੋ ਪਾਉਂਦਾ। ਦੂਸਰਾ ਫਿਰ ਧੁੰਦ ਦਾ ਕਹਿਰ ਬਹੁਤ ਜ਼ਿਆਦਾ ਹੈ ਨਾ, ਓਸ ਡਿੱਗਦੀ ਆ ਤੇ ਧੁੰਦ ਇੰਨੀ ਸੰਘਣੀ ਪੈਂਦੀ ਆ ਕਿ ਚਾਲੀ ਚਾਲੀ ਪੰਜਾਹ ਪੰਜਾਹ ਮੀਟਰ, ਤੀਹ ਤੀਹ ਮੀਟਰ ਤੱਕ ਦੀ ਵੀ ਵਿਜ਼ੀਬਿਲਟੀ ਦੇ ਉੱਤੇ ਸਥਿਤੀ ਆਕੜੀ ਹੁੰਦੀ ਹੈ, ਜਿਹਦਾ ਨਤੀਜਾ ਫਿਰ ਸਭ ਤੋਂ ਜ਼ਿਆਦਾ ਸੜਕਾਂ ਤੇ ਨਿਕਲਣ ਵਾਲੇ ਲੋਕਾਂ ਨੂੰ ਭੋਗਣਾ ਪੈਂਦਾ, ਹਾਦਸੇ ਲਗਾਤਾਰ।
ਹੂੰ, ਹੂੰ। ਹੂੰ।
ਬੇਸ਼ੱਕ ਸੜਕਾਂ ਵੱਡੀਆਂ ਵੀ ਬਣ ਗਈਆਂ, ਤੇਜ਼ ਵੀ ਹੋ ਗਿਆ ਰਫ਼ਤਾਰ ਹੈ ਨਾ, ਉਹਦੇ ਬਾਵਜੂਦ ਵੀ ਸਾਡੀਆਂ ਨਲਾਇਕੀਆਂ, ਗਲਤੀਆਂ, ਕੁਤਾਹੀਆਂ, ਜਲਦਬਾਜ਼ੀ ਹੈ ਨਾ, ਕਈ ਕਾਰਨ ਬਣਦੇ ਨੇ ਜਿਹੜੇ ਫਿਰ ਸੜਕ ਹਾਦਸੇ ਕਾਫੀ ਵਾਪਰ ਰਹੇ ਨੇ ਤੇ ਉਹਦਾ ਅਸਰ ਫਿਰ ਪਹੀਏ ਤੇ ਪੈਂਦਾ ਹੀ ਪੈਂਦਾ, ਰਫ਼ਤਾਰ ਵੀ ਮੱਠੀ ਹੁੰਦੀ ਹੈ ਜੀਵਨ ਦੀ।
ਹੂੰ। ਸਹੀ, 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 ਹੂੰ।
ਤੇ ਦੂਸਰੇ ਪਾਸੇ ਫਿਰ ਰੇਲ ਤੇ ਅਸਰ, ਰੇਲ ਗੱਡੀਆਂ ਦੇਰ ਨਾਲ ਚੱਲ ਰਹੀਆਂ, ਪ੍ਰਭਾਵਿਤ ਨੇ ਸਾਰਾ ਕੁਝ। ਇੱਥੋਂ ਤੱਕ ਕਿ ਮੈਂ ਦੇਖ ਰਿਹਾ ਸੀ ਕਿ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਵੀ ਕੱਲ੍ਹ ਡੇਢ ਸੌ ਤੋਂ ਵੱਧ ਉਡਾਨਾਂ ਰੱਦ ਕਰਨੀਆਂ ਪਈਆਂ।
ਜੀ, ਜੀ।
ਮਤਲਬ ਇਹਦਾ ਮਤਲਬ ਕਿੰਨਾ ਮੌਸਮ ਦਾ ਅਸਰ ਹੋਏਗਾ ਕਿ ਰੱਦ ਕਰਨੀਆਂ ਪੈ ਜਾਣ ਤੁਹਾਨੂੰ ਉਡਾਨਾਂ ਹੀ, ਤੇ ਜਿਹੜੀਆਂ ਦੇਰ ਨਾਲ ਚੱਲ ਰਹੀਆਂ ਉਹ ਤਾਂ ਵੱਖਰਾ ਪਹਿਲੂ ਹੈਗਾ ਹੀ ਆ।
ਫ਼ਰਕ ਪਿਆ, ਪ੍ਰਭਾਵ ਪਿਆ, ਹੂੰ। ਹੂੰ, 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 ਜੀ।
ਤੇ ਸਕੂਲਾਂ ਤੇ ਅਸਰ, ਮਤਲਬ ਪੰਜਾਬ ਦੇ ਵਿੱਚ ਇਕੱਤੀ ਤਰੀਕ ਤੱਕ, ਕੱਲ੍ਹ ਤੱਕ ਛੁੱਟੀਆਂ ਸੀ, ਅੱਜ ਸਕੂਲ ਖੁੱਲ੍ਹਣੇ ਸੀ, ਸੋ ਫਿਰ ਠੰਡ ਨੂੰ ਦੇਖਦਿਆਂ ਹੋਇਆਂ ਛੁੱਟੀਆਂ ਹਫ਼ਤਾ ਹੋਰ ਵਧਾ ਦਿੱਤੀਆਂ ਗਈਆਂ।
ਜੀ।
ਤੇ ਇਹ ਇਸੇ ਕਾਰਨ ਮਤਲਬ ਜੇ ਆਪਾਂ ਦੇਸ਼ ਦੀ ਰਾਜਧਾਨੀ ਦਿੱਲੀ 'ਚ ਦੇਖੀਏ, ਉੱਥੇ ਠੰਡ ਦੇ ਨਾਲ ਨਾਲ ਜਿਹੋ ਜਿਹਾ ਮਤਲਬ ਕਿ ਪ੍ਰਦੂਸ਼ਣ ਦੀ ਮਾਰ ਹੈ, ਉਹਦੇ ਕਰਕੇ ਵੀ ਬਹੁਤ ਦਿੱਕਤ ਹੈ।
ਹੂੰ, ਹੂੰ, ਹੂੰ।
ਸੋ ਡਾਕਟਰਾਂ ਦੀ ਸਲਾਹ ਤਾਂ ਇਹੀ ਹੁੰਦੀ ਹੈ ਕਿ ਧੁੰਦ 'ਚ ਵੀ ਬਜ਼ੁਰਗਾਂ ਨੂੰ ਸੈਰ ਨਹੀਂ ਕਰਨੀ ਚਾਹੀਦੀ, ਧੁੱਪ ਚੜ੍ਹੇ ਦੀ ਬਾਹਰ ਨਿਕਲਣਾ ਚਾਹੀਦਾ, ਤੇ ਜੇ ਪ੍ਰਦੂਸ਼ਣ ਆ ਫਿਰ ਤਾਂ ਹੋਰ ਵੀ ਖਤਰਨਾਕ ਹੈ।
ਹੂੰ।
ਸੋ ਇੱਕ ਸੁੱਕੀ ਠੰਡ ਪੈ ਰਹੀ ਹੈ, ਇਸ ਲਈ ਗਲੇ ਦੀਆਂ ਬਿਮਾਰੀਆਂ, ਖੰਘ, ਜੇ ਉਹ ਕਾਫੀ ਦਿੱਕਤਾਂ ਆਉਂਦੀਆਂ ਨੇ।
ਹੂੰ। ਹੂੰ, ਹੂੰ।
ਸੋ ਹੁਣ ਮੌਸਮ ਵਿਭਾਗ ਦਾ ਕਹਿਣਾ ਹੈ ਜੀ ਕਿ ਪਰਸੋਂ ਤੋਂ ਲਗਭਗ ਮਤਲਬ ਦੋ ਜਾਂ ਤਿੰਨ ਤਰੀਕ ਤੋਂ ਮੌਸਮ 'ਚ ਤਬਦੀਲੀ ਆ ਸਕਦੀ ਹੈ। ਉੱਤਰੀ ਭਾਰਤ ਦੇ ਵਿੱਚ ਕਿਣਮਣ ਕਾਣੀ ਹੋਣ ਦੀ ਆਸ ਹੈ। ਵੈਸੇ ਉੱਪਰ ਪਹਾੜਾਂ 'ਚ ਕਈ ਥਾਵਾਂ ਤੇ ਬਰਫ਼ ਤਾਂ ਪਈ ਆ, ਪਰ ਜੇ ਜਦੋਂ ਤੱਕ ਮੀਂਹ ਨਹੀਂ ਪੈਂਦਾ ਤਦ ਤੱਕ ਮਤਲਬ ਇੱਕ ਤਾਂ ਸੁੱਕੀ ਠੰਡ ਤੋਂ ਨਿਜਾਤ ਨਹੀਂ ਮਿਲਦੀ, ਦੂਜਾ ਇਹ ਧੁੰਦ ਤੋਂ ਛੁਟਕਾਰਾ ਨਹੀਂ ਫਿਰ ਮਿਲਦਾ, ਤੀਜਾ ਫਿਰ ਮੀਂਹ ਪੈਣ ਤੋਂ ਬਾਅਦ ਥੋੜ੍ਹਾ ਜਿਹਾ ਪ੍ਰਦੂਸ਼ਣ ਵੀ ਠੀਕ ਸਥਿਤੀ 'ਚ ਹੋ ਜਾਂਦਾ।
ਹੂੰ, ਹੂੰ। ਜੀ। ਹੂੰ, ਹੂੰ।
ਸੋ ਇਸ ਲਈ ਮੀਂਹ ਦਾ ਇੰਤਜ਼ਾਰ ਹੈ ਜੀ।
ਹੂੰ।
ਮੀਂਹ ਤੋਂ ਬਾਅਦ ਇੱਕ ਵਾਰ ਠੰਡ ਹੋਰ ਵਧੂਗੀ, ਹੈ ਨਾ, ਪਰ ਫਿਰ ਵੀ ਕਾਫੀ ਚੀਜ਼ਾਂ ਤੋਂ ਨਿਜਾਤ ਮਿਲੂਗੀ।
ਹੂੰ।
ਸੋ ਠੰਡ ਦਾ ਪੂਰਾ ਜ਼ੋਰ ਹੈ ਜੀ ਤੇ ਲੋਕ ਕੰਬਣ ਲਾਏ ਹੋਏ ਨੇ ਠੰਡ।
ਜੀ ਬਿਲਕੁਲ। ਅ, ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅ, ਸਰੋਤਿਓ, ਤੁਹਾਡਾ ਵੀ ਬਹੁਤ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਤੁਹਾਡਾ। ਇਸੇ ਤਰ੍ਹਾਂ Punjabi Radio USA ਨੂੰ ਆਪਣਾ ਪਿਆਰ ਦਿੰਦੇ ਰਹੋ। ਸਤਿ ਸ਼੍ਰੀ ਅਕਾਲ, ਜੁੜੇ ਰਹੋ Punjabi Radio U.